ਕਰਦਾ ਰਹੀ ਯਾਰ 35 ਦੀ ਦਵਾ ਦੇ ਤੈਨੂੰ 2000 ਰੁਪਏ ਨਿਆਮ ਉਹ ਦੇ ਦਾਂਗੇ ਦਲਾਲ ਗਿਆ ਹੁਣ
ਚੱਲ ਦਵਾ
ਮੇਰੀ
ਜਿਵੇਂ ਮੇਰੀ ਗੱਲ
ਓ ਯਾਰ ਇਹਨੂੰ
ਗੱਲ ਸੁਣ ਇੱਕ ਮਿੰਟ
ਸੁਣ ਤੇ ਇਹ ਕੱਲਾ ਗਿਆ ਸੀ।
ਹਾਕੀ ਨਹੀਂ ਤੇਰਾ
ਉਹ ਤੇਰੀ ਭੈਣ ਦੀ ਲੰਨ ਕਤੀੜ ਇਹ ਕਿਉਂ ਮੈਂ ਸੁਣਾ ਇਹਨੂੰ
ਮੈਂ ਤਾਂ ਕਹਿੰਦਾ ਕਿ ਮੈਂ ਤਾਂ ਉਹ ਲੈ ਕੇ ਆਇਆਗਾ ਕਹਿਨੂੰ ਵਰਗਾ
ਇਹ
ਤਾਂ ਸਿੱਖਣਾ ਵੋਟਾਂ ਵਾਲੇ ਦਿਨ ਅੰਡੇਵਰ 'ਚ ਬੈਠਾ ਤੇ ਇਹਦਾ ਦੀਂਦਾ ਨਹੀਂ ਸੀ ਵੀ ਕੌਣ ਬੈਠਾ।
ਉਹ ਮੈਂ ਕੁਸਾ ਵਾਲਾ ਤਾਂ ਵੱਧ ਜਾਣਦਾ।
ਨਹੀਂ ਡਰਾਈਵਰ ਪੂਰਾ ਚੋਟੀ ਦਾ ਗਾ, ਖੁਸ਼ੀ ਡਰਾਈਵਰ।
ਅੰਡੇਵਰ 'ਚ ਬੈਠਾ ਦੀਂਦਾ ਨਹੀਂ ਸੀ ਇਹ ਗੱਡੀ ਕੱਢ ਲੈ ਗੱਡੀ ਕੱਢ ਲੈ ਗੱਡੀ ਕੱਢ ਵੀ ਹੋਰ ਵੀ ਰੇਟ ਚਾੜ ਦੂੰ ਜਦੋਂ ਜਿਹੜੇ ਰੇਟ ਤੇ ਉਹ ਮੰਨ ਗਿਆ ਉਹ ਝੋਗਾ ਚੱਕਦਾ।
ਆਣਾ ਦਾ ਇੱਥੇ ਤੁਰ ਕੇ ਗੱਡੀ ਕੱਢ।
ਹੈਲੋ ਬਾਈ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਉਹ ਪਹਿਲਾਂ ਮੇਰੀ ਕਹਦੇ ਬਣਾਉਣ ਲੱਗੇ ਬਲੌਗ ਕਰਤਾ ਸਟਾਰਟ ਕਹਦੇ
ਬਾਈ ਅੱਜ ਅਸੀਂ ਉਹ ਭੈਣ ਚੋਦਾ ਕਹੀਦਾ ਜਾਂਦਾਗਾ ਬਾਈ ਬਲੌਗ ਬਣਾਤਾ ਸੀ।
ਆਏ
ਉਹ ਤੂੰ ਚੁੱਪ ਕਰ ਜਾਣਾ ਓਏ ਲੱਪੜ ਖਾਏਗਾ ਤੂੰ।
ਬਾਬਾ ਇੱਕ ਬਦੂਰ ਵਾਲਾ ਕੈਮਰਾ ਤਾਂ ਕਰ ਲਾ
ਦੂਰ ਵਾਲੀ ਕਰਿਆ ਹੋਇਆ ਬਸ ਠੀਕ ਹੈ ਬਈ। ਅੱਜ ਗੱਡੀ ਦਾ ਸੌਦਾ ਉਹ ਉਹਦਾ ਦੇਖ ਕਰਨ ਜਾ ਰਹੇ ਆ, ਮੂੰਹ ਸੁੰਘ ਕੇ ਆਉਣੇ ਆ।
ਪ੍ਰਧਾਨ ਡਿੱਕੀ ਜਾਂਦਾ
ਪ੍ਰਧਾਨ ਦੀਕੀ ਜਾਂਦਾਗਾ ਆ, ਜਿਹਨੂੰ ਮਾੜਾ ਮਾੜਾ ਜਿਹਾ ਪ੍ਰਧਾਨ ਕਹਿ ਦਿੰਦੇ ਨੇ। ਤੇ ਤਾਰੀ ਆ ਰਿਹਾ ਹੈਗਾ ਬਈ। ਇਹ ਦੇਖੋ ਸੌਦਾ ਕਿਵੇਂ ਪਹੁੰਚਦਾ, ਕਿ ਨਾ ਖੁਸ਼ੀ ਨੇ ਲੈਣੀ ਹੈ ਕਿ ਨਾ ਖੁਸ਼ੀ ਪਾਗਲ ਬਣਾਈ ਜਾਂਦਾ ਬਈ ਜਾਣ ਕੇ ਉਹ ਰੋਕ ਦੂੰਗਾ, ਬਣਾਤਾ ਤਾਂ ਮੈਂ ਪਹਿਲਾਂ।
ਹੂੰ। ਆ ਇੱਥੇ ਰੋਕਣੀ ਇੱਥੇ ਰੁਕ ਜੂ ਵੀਡੀਓ ਇੱਥੇ ਉਹ ਨਹੀਂ ਆਏ ਨਹੀਂ ਇੱਥੇ ਰੁਕ ਜੂਗਾ
ਬਈ ਉੱਥੇ ਉਹਦਾ ਪੁੱਛਦੇ ਆ ਕੀ ਹਿਸਾਬ ਕਿਤਾਬ ਆ ਵੀ ਤਾਰੀ ਕਿੱਥੋਂ ਬੋਲਦਾ, ਕੀ ਗੱਲਬਾਤ ਹੈ, ਫਿਰ ਤੁਹਾਨੂੰ ਦੱਸਾਂਗੇ ਅੱਗੇ ਦੀ ਕਾਰਵਾਈ। ਆ ਚੰਦਨ ਦਾ ਘਰ ਆ ਗਿਆ। ਚੰਦਨ ਨੂੰ ਆਪਾਂ ਪਿੰਡ 'ਚ ਉਹ ਬਰਖਾਸਤ ਕਰਨਾ ਗਾ
ਕਰਨਾ ਪਿੰਡ ਚੋਂ ਕਰਨਾ ਜਾਂਦਾ ਨਾ। ਲਓ ਜੀ, ਪ੍ਰਧਾਨ ਸਾਹਿਬ ਲੁੱਕ ਕੇ ਖੜੇ ਨੇ ਵੀਡੀਓ ਬਣਾ ਰਹੇ ਪ੍ਰਧਾਨ ਸਾਹਿਬ ਦੀ।
ਉਹ ਕਰਦੇ ਨੇ ਡੈਡੀ ਖੜਾ ਤੇ ਡੈਡੀ ਖੜਾ
ਆ ਜਾ ਪ੍ਰਧਾਨ ਸਾਹਿਬ ਸਾਡੇ ਨਾਲ ਚੱਲ ਪਏ ਨੇ।
ਪ੍ਰਧਾਨ ਸੰਗਦਾ ਹੈਗਾ
ਮੌਕੇ ਤੇ ਸੌਦਾ ਹੁੰਦਾ ਜਾਂ ਨਹੀਂ ਹੁੰਦਾ, ਉਹ ਪ੍ਰਧਾਨ ਸਾਹਿਬ ਦੀ ਜ਼ਿੰਮੇਵਾਰੀ ਆ।
ਮੇਰਾ ਵੀ
ਇਹ ਇਹਦੀ ਭੂਆ ਦੇ ਮੁੰਡੇ ਤੋਂ ਗੱਡੀ ਲੈਣੀ ਆ, ਪ੍ਰਧਾਨ ਦੀ ਭੂਆ ਦੇ ਮੁੰਡੇ ਤੋਂ।
ਡੈਡੀ ਲੈ ਗੱਡੀ
ਤੇ ਸਾਹਮਣੇ ਵੱਡਾ ਢਿੱਲੋਂ ਢਿੱਲੋਂ ਆ ਰਹੇ ਨੇ ਦੋਨੇ ਢਿੱਲੋਂ ਵੱਡਾ ਢਿੱਲੋਂ ਛੋਟਾ ਢਿੱਲੋਂ ਮੈਡ ਸੰਧੂ।
ਉਹ ਮੈਡ ਸੰਧੂ ਕਹਦੇ ਮੈਡ ਸੰਧੂ ਕਹਦੇ, ਮੈਡ ਸੰਧੂ ਕਹਦੇ ਮੈਡ ਪਹਿਲਾਂ ਹੱਥ ਮਿਲਾ ਲੈ, ਫਿਰ ਕਹਦੇ ਕਿ ਮੈਡ ਸੰਧੂ ਪਹਿਲਾਂ ਹੱਥ ਮਿਲਾ ਕੇ ਕਹਦੇ ਹੋਰ ਬਈ ਫਿਰ ਹੱਥ ਮਿਲਾ ਕੇ ਮੈਡ ਸੰਧੂ ਕਹਦੇ।
ਚੱਲ ਚੱਲ।
ਚੱਲ ਬਈ ਤੂੰ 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 ਮੈਨੂੰ ਤਾਂ ਉਹ ਕਰ ਦਿੰਦਾ
ਚੱਲ ਤੂੰ ਲੈ ਤੂੰ ਲੈ ਤੂੰ ਲੈ ਹੋਰ ਬਈ, ਤੈਨੂੰ ਪ੍ਰਧਾਨ ਮੈਡ ਸੰਧੂ ਕਹੀ ਜਾਂਦਾ ਗਾ।
ਚੱਲ ਤੂੰ ਕੰਮ ਦੀ ਗੱਲ ਦੱਸ
ਕਿੰਨੇ ਕੁ ਤੱਕ ਦੀ ਦੂੰ ਲਾਤਾ
ਕੰਮ ਦੀ ਗੱਲ।
ਉਹ ਯਾਰ 42 44 ਹਜ਼ਾਰ ਦਾ ਲਾ ਗਿਆ ਆਪਣੇ ਬੰਦੇ 7 8 ਜਾਣੇ ਹੋ ਰਹੇ ਨੇ ਹੁਣ ਉਹ ਬੰਦਾ ਘਟਦਾ ਹੀ ਨਹੀਂ।
ਚੱਲ ਤੂੰ ਕੇਰਾਂ ਪੁੱਛ ਉਹਨੂੰ ਜਾ ਕੇ।
ਮੈਨੂੰ ਗਾਂਧੀ ਦਾ ਹੀ ਫੋਨ ਆਇਆ ਸੀ ਉਹ ਮੈਸੇਜ ਆਇਆ ਸੱਚ
ਤੂੰ ਉਹਨੂੰ 30 ਬੱਤੀ ਕਹੇਗਾ ਉਹ ਕਹੂ ਵੀ ਇੰਨੇ ਤੋਂ ਘੱਟ ਮੈਂ ਦਿੰਦਾ ਨਹੀਂ। ਬਾ ਉਹ ਗੱਲ ਪੁੱਛ ਉੱਥੇ ਜਾ ਕੇ ਵੀ ਉਹ ਤਾਂ ਇੰਨੇ ਕਹਿੰਦਾ ਬਈ।
ਤੈਨੂੰ ਮੈਂ ਤੈਨੂੰ ਮੈਂ ਦੱਸ ਦਿੰਦਾ ਦੇ ਦਿੰਦਾ ਨਹੀਂ ਤੂੰ ਘੱਟੋ।
ਉਹ ਯਾਰ ਅਸੀਂ ਕਦੋਂ ਕਹਿੰਦੇ ਵੀ ਦੇਊਗਾ?
ਖੜਾ ਹੋਇਆ ਯਾਰ ਪ੍ਰਧਾਨ ਆ ਯਾਰ ਮੈਨੂੰ ਗਾਂਧੀ ਨੇ ਵੀ ਮੈਨੂੰ ਮੈਸੇਜ ਕਰਾਇਆ।
ਮਾੜਾ ਮੋਟਾ ਤਾਂ ਰੇਟ ਆਪਾਂ ਵੀ ਬਣਾਵਾਂਗੇ ਕੇਰਾਂ ਤਾਂ।
ਗਾਂਧੀ ਕਹਿੰਦਾ ਵੀ ਤੁਸੀਂ ਲਈ ਕਹਿੰਦਾ ਮੈਂ ਕਿਹਾ ਨਾ ਯਾਰ, ਰੁਪਈਏ ਵਾਲੇ ਮੰਗਦਾ। ਕਹਿੰਦਾ ਕਿੰਨੇ? ਮੈਂ ਪਿਆ ਯਾਰ। ਕਹਿੰਦਾ ਅੱਛਾ, ਕਹਿੰਦਾ ਚੱਲ ਦੇਖਦੇ ਹਾਂ, ਕਹਿੰਦਾ ਅਸੀਂ ਵੀ ਕਹਿੰਦਾ ਮੈਂ ਕਿਹਾ ਦੇਖ ਲਓ ਬਈ ਯਾਰ
ਬਹੁਤ ਤੋਂ ਬਾਅਦ ਘਟ ਜੂ 2 ਹਜ਼ਾਰ 2000 3000 ਘਟਾ ਲਾਂਗੇ ਜੋ ਹੋਊਗਾ ਕਿੰਨਾ
ਫੇਰ ਕਟਾ ਜਾ ਤਾਂ ਸਹੀ ਉਹਦੇ ਕੋਲੇ, ਪਤਾ ਤਾਂ ਕਰ ਇੰਨੇ ਰੁਪਏ ਮੰਗਦਾ ਐ ਨਹੀਂ ਗੱਲ ਹੁੰਦੀ ਹੁੰਦੀ ਮੂੰਹ ਤੇ ਜਿਵੇਂ ਤੂੰ ਜਾਏਗਾ ਪਹਿਲਾਂ ਉਹਨੂੰ ਪੁੱਛੇਗਾ, ਤੂੰ ਦਲਾਲਪਣਾ ਕਰਦਾ, ਤੈਨੂੰ ਇਹ ਨਹੀਂ ਪਤਾ ਲੱਗਾ ਇਹ ਨਹੀਂ ਪ੍ਰਧਾਨ
ਆ ਜਾਓ ਫਿਰ ਆ- ਉਹ ਤਾਂ ਕਹਿੰਦਾ ਲਿਆ ਬੰਦਾ, ਚੱਲ ਕੋਈ ਗੱਲ ਨੀ। ਹੋਰ ਕਿਵੇਂ ਹੁੰਦੇ ਨੇ ਚੱਲ ਤੂੰ ਆ ਚੱਲੀਏ ਫਿਰ।
ਢਿੱਲੋਂ ਨੂੰ ਪੁੱਛ ਲਓ ਬਾਕੀ ਜਾ ਕੇ ਆਏ ਕਿਸੇ ਪਾਸੇ ਬੂਟ ਬਾਟ ਪਾ ਰੱਖਿਆ
ਵਲੌਗ ਚ ਇਕੱਠਾ ਹੋਇਆ
ਖੁਸ਼ੀ ਤੂੰ ਗੱਲ ਕਰ ਕੰਮ ਦੀ ਯਾਰ। ਤੂੰ ਲੈਣੀ ਆ ਕਿ ਨਾ
ਬੂਟ ਕਾਹਤੋਂ ਪਾਏ ਨੇ ਕਿ ਜਾ ਕੇ ਆਇਆ ਕਿਸੇ ਪਾਸੇ
ਭਾਈ ਦਾ ਕਦੋਂ ਤਾਰੀ
ਐਵੇਂ ਉਹਨਾਂ ਨਾਲੇ ਉਹਨੂੰ ਖੱਜਲ ਕਰਨ ਨਾਲ ਤੂੰ ਆਪ ਹੁੰਦਾ
ਮੈਂ ਮੈਨੂੰ ਕਰੀ ਜਾਂਦਾ ਫਰੀ ਦਾ ਮੈਨੂੰ ਹਰ ਕਰੀ ਜਾਂਦਾ ਇਹਨੂੰ ਬੰਦ ਕਰ ਦੂੰ ਦੱਸ
ਤੂੰ ਜੇ ਤੂੰ ਲੈਣੀ ਆ ਤੂੰ ਉਹ ਗੱਲ ਕਰ ਨਹੀਂ ਲੈਣੀ ਤੂੰ ਉਹ ਗੱਲ ਕਰ।
ਲੈਣੀ ਆ ਜੇ ਫੇਰ ਹੀ ਆਇਆ 30 32 ਹਜ਼ਾਰ ਊਂ ਹੀ ਕਹਤਾ ਬਿਨਾਂ ਗਲਤੀ ਦੀ ਕਹਤਾ।
ਤੂੰ
ਆਇਆ ਨਹੀਂ ਆਂਦਾ 15000 ਕਹਿ ਕੇ ਬਣਾਈ ਚੱਲ ਵਲੌਗ ਜਿੰਨੇ ਬਣਾਉਣੇ ਆ ਉਹਦਾ ਫਿਰ ਫਾਇਦਾ ਗੱਲ ਦਾ
ਉਹ ਜਾ ਯਾਰ ਤਾਰੀ।
ਨਹੀਂ ਮੰਨਦਾ ਗੱਲ ਦਾ ਹੁਣ
ਮੇਰੀ ਗੱਲ ਸੁਣ
ਓ ਯਾਰ ਇਹਨੂੰ
ਜਿਵੇਂ ਮੇਰੀ ਗੱਲ ਸੁਣ ਤੇ ਮੇ- ਮੇ- ਤੂੰ ਮੇਰੇ ਮੈਨੂੰ ਮੋਟਰਸਾਈਕਲ ਦਵਾਇਆ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮੇਰੀ ਮੇਰੀ ਗੱਲ ਸੁਣ ਇੱਕ ਇੱਕ ਮਿੰਟ
ਮੈਂ ਇਹਦੇ ਨਾਲ ਨਹੀਂ ਗਿਆ ਕਬਾਲ ਕੋਲੇ। ਇਹ ਇਕੱਲਾ ਗਿਆ ਸੀ।
ਹੱਕ ਹੀ ਨਹੀਂ ਤੇਰਾ
ਉਹ ਤੇਰੀ ਭੈਣ ਦੀ ਲੰਨ ਕਤੀੜ ਦੀ ਫਿਰ ਆਖੇਂਗਾ ਗਾਲਾਂ ਕੱਢਦਾ ਹੈ।
ਲੈ
ਹੁਣ ਦੋ ਵਾਰੀ ਮੈਂ ਆਇਆ
ਪ੍ਰਧਾਨ ਲੈ ਲੀਆਂ ਲੈ ਲੀਆਂ ਪ੍ਰਧਾਨ ਗਾਲਾਂ।
ਜਾ ਆ ਫਿਰ ਇਹਦਾ ਜੇ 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 2000 ਰੁਪਿਆ ਲੈਣ ਜੇ 2000 ਰੁਪਿਆ ਲੈਣਾ ਬੁੰਡ ਤਾਂ ਮਗਰਵਾਉਣੀ ਪੂਜਾ ਜਾ ਕੇ।
ਨਾ ਲੈ ਲੀਆਂ ਗਾਲਾਂ।
ਮੈਂ ਤਾਂ ਕਹਿੰਦਾ ਕਿ ਮੈਂ ਤਾਂ ਉਹ ਲੈ ਕੇ ਆਇਆਗਾ ਕਹਿਨੂੰ
ਤੇ ਇਹਨੂੰ ਕਿਹੜਾ ਲੈ ਕੇ ਆਉਣਾ ਅਸਲ ਇਹਨੂੰ ਮੇਰੀ ਗੱਲ ਸੁਣ ਦੋ ਵਾਰੀ ਮੈਂ
ਇਹ
ਉਹੀ ਤਾਂ ਕਹਿੰਦਾ ਸਾਰਿਆਂ ਨੂੰ ਇਕੱਠੇ ਕਰਕੇ ਬੋਲ ਮਾਰ ਮਾਰ ਲਿਆਉਂਦਾ
ਦੋ ਤਿੰਨ ਵਾਰੀ ਮੈਂ ਇਕੱਲਾ ਜਾ ਆਇਆ ਹਨਾ ਫਿਰ ਕਦੋਂ ਫਿਰ ਉਹ
ਸਾਨੂੰ ਕੀ ਪਤਾ ਜਾ ਆਇਆ ਕਿ ਨਾ।
ਆ ਲਿਆਉਂਦਾ ਬੋਲ ਮਾਰ ਸਾਰਿਆਂ ਨੂੰ ਸੁੱਤੇ ਪਏ ਸਾਰੇ ਬੋਲ ਮਾਰ ਲਿਆਉਂਦਾ ਠਾ ਹੁੱਜਾ ਮਾਰ ਮਾਰ
ਦੱਸੀ ਤਾਂ ਜਾਣਾ ਦੱਸੀ ਤਾਂ ਜਾਣਾ ਫਿਰ ਦੱਸੀ ਤਾਂ ਨਹੀਂ ਪਤਾ ਲੱਗਦਾ
ਸੌ ਕਿਹੜੇ ਵੇਲੇ ਤੂੰ ਹੁਣ ਉੱਠਿਆ ਉਹ ਸੌਣ ਦੀ ਗੱਲਾਂ ਕਰੀ ਜਾਂਦਾ
ਮੇਰੀ ਗੱਲ ਸੁਣ ਤਾਰੀ ਓਏ ਨ- ਇਹਨੂੰ ਨਾਰੇ ਦਲਾਲ ਦੀ ਐਗਜ਼ਾਮਪਲ ਦੇ ਓਏ
ਓਏ ਨਾਰਿਆ।
ਤਾਂ ਠੀਕ ਹੈ ਓਕੇ
ਓਰੇ ਆ ਪਹਿਲਾਂ ਗੱਲ ਤਾਂ ਸੁਣ ਲਾ ਖਾਂਦੇ ਤਾਂ ਨਹੀਂ।
ਕੀ ਇਹਨਾਂ ਗੱਲ
ਉਹ ਮੈਂ ਜਾ ਆਇਆ ਦੋ ਵਾਰੀ ਉਹਦੇ ਕੋਲ ਮੈਂ ਇੱਥੋਂ ਕੁੱਤੇ ਭਗਾਈ ਨਹੀਂ ਲੱਗਦੀ
ਚੰਗਾ ਤੇਰੀ ਪ- ਪ੍ਰਧਾਨ ਇਹਦੀ ਗੱਡੀ ਲੈ 15 ਮਿੰਟ।
ਗੱਡੀ ਦੀ 15 ਮਿੰਟ ਚੰਗਾ। 15 ਮਿੰਟ ਗੱਡੀ ਦੇ ਦੇ ਤੇਰੀ ਯਾਰ 500 ਰੁਪਿਆ ਤੇਲ ਪਾ ਦੂੰ 500 500 ਰੁਪਈਆ ਦਾ ਤੇਲ ਪਾ ਦੂੰ 500 ਰੁਪਈਆ ਦਾ ਤੇਲ ਪਾ ਦੂੰ 15 ਮਿੰਟ ਦੇ ਦੇ
ਹੱਸ ਕੀ ਦਾਰਤਾ ਤਾਰੀ ਹੱਸ ਕੀ ਦਾਰਤਾ ਤਾਰੀ ਨੇ ਉੱਡੀ ਗਿਆ
ਉ- ਉ- ਉੱਤੇ ਕਿੰਨੇ ਲੱਗਣਗੇ? 15 500 ਤੇਲ ਦਾ
ਪ੍ਰਧਾਨ ਭੈਣ ਚੋਦ ਤੇਰੀ ਬੇਇੱਜ਼ਤੀ ਕਰਕੇ ਆਪਾਂ ਗੱਡੀ ਨਹੀਂ ਦਿੱਤੀ ਤੈਨੂੰ ਮੰਗਵੀਂ।
ਮੇਰੀ ਕਿੱਥੋਂ ਕਰਕੇ? ਕੀ? ਓਏ ਇਹਦੀ ਕਿਹੜਾ ਹੈਗੀ ਆ ਉਹ?
ਭਾਵੇਂ ਕਿਸੇ ਦੀ ਹੈ ਯਾਰ।
ਗਾਂ ਪ੍ਰਾਹੁਣੇ ਦੀ ਆ
ਤੇਰਾ ਹਾਂ ਹੀ ਕਰ ਦਿੰਦਾ ਤੂੰ ਕਿਹੜਾ ਲਈ ਜਾਂਦਾ ਯਾਰ
ਮੈਂ ਯਾਰ ਬੰਦੇ ਕੋਲੇ ਕੌਣ ਜਾਂਦਾ ਹੁੰਦਾ ਲੈਣ ਵਾਲਾ? ਖੁਸ਼ੀ
ਕੀ ਖੜਿਆ ਪ੍ਰਧਾਨ?
ਹੂੰ ਕਸਟਮਰ ਖੜਾ ਯਾਰ ਮੇਰਾ
ਓਏ ਓਏ।
ਕੱਲਾ ਜਾ ਗਿਆ ਪ੍ਰਧਾਨ।
ਖੁ- ਖੁਸ਼ੀ ਓਏ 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 ਖੁਸ਼ੀ ਮੇਰੀ ਗੱਲ ਸੁਣ।
ਕਹੇ ਕਸਟਮਰ ਖੜਿਆ।
ਓਏ ਖੁਸ਼ੀ ਮੇਰੀ ਗੱਲ ਸੁਣ ਗੱਲ ਮੇਰੀ ਗੱਲ ਸੁਣ ਨਾ।
ਹਾਂ।
ਬਣਾ ਲਾ। ਜੇ ਤਾਂ ਲੈਣੀ ਆ ਉਹ ਮੈਂ ਜੇ ਮੇਰੀ ਗੱਲ ਸੁਣ ਇੱਕ ਮਿੰਟ, ਜੇ ਤਾਂ ਤੂੰ
ਹਾਂ ਉਹ ਗੱਲ ਉਹ ਗੱਲ
ਨਾ ਲਊਗਾ
ਹੂੰ
ਲੈਣੀ ਆ ਨਾ ਐ ਰੌਲਾ ਪਾਏ ਦਾ ਕੋਈ ਫਾਇਦਾ ਨਹੀਂ ਅਗਲੇ ਨੂੰ ਅੱਠ ਅੱਠ ਕਰਦਾ ਆ ਕੇ ਬਾਹਰ ਕੇ ਰੋਜ਼ ਖੜ ਜਨਾਗਾ
ਫੜ ਜਾਣਾ
ਹੂੰ
ਉਹ ਗੱਲ ਤਾਂ ਦਮ ਨਹੀਂ ਠੀਕ ਆ ਜੇ ਤਾਂ ਲੈਣੀ ਆ ਤੂੰ 35000 ਕਹਿਣਾ।
ਓ ਯਾਰ ਇਹ ਤਾਂ ਕਿਹੜਾ 30 32 ਕਹੂਗਾ ਹੁਣ ਤਾਂ ਉਹ ਅਗਲਾ ਦੱਸੂ ਵੀ ਇੱਥੋਂ ਤਾਂ ਮੈਂ ਦੇ ਦੂੰਗਾ ਯਾਰ
ਇਹ ਤਾਂ 30 ਇਹ ਤਾਂ ਯਾਰ ਭਾਵੇਂ 25 ਕਹਿ ਦੇ ਯਾਰ ਇਹ ਯਾਰ ਮੇਰੀ
ਇੰਨੇ ਦੀ ਗੱਡੀ ਨਹੀਂ ਜਿੰਨਾ ਆਪਾਂ
ਇੰਨੇ ਘੱਟ ਨਹੀਂ ਮੈਂ
ਗੱਲ ਤਾਂ ਸੁਣ ਲਾ ਯਾਰ ਹਾਂ ਮੈਂ ਬਰ ਸਹੀ ਗੱਲ ਆ।
ਜਿੰਨੇ ਜਿੰਨਾ ਆਪਾਂ ਘੰਟਿਆਂ ਦੇ ਹਿਸਾਬ ਨਾਲ ਟਾਈਮ ਬਰਬਾਦ ਕਰਕੇ ਉਨੇ ਦੀ ਗੱਡੀ ਨਹੀਂ ਹੈਗੀ ਜੇ ਆਪਾਂ ਦਿਹਾੜੀਆਂ ਦੇ ਹਿਸਾਬ ਨਾਲ ਲਾਈਏ ਉਨੇ ਦੀ ਗੱਡੀ ਨਹੀਂ ਉਨੇ ਦੀ ਗੱਡੀ ਨਹੀਂ ਹੈਗੀ
ਇਹ ਪ੍ਰਧਾਨ ਦੀ ਪੁਆਇੰਟ ਆ ਗੱਲ ਚ ਇਹ। ਮੇਰੀ ਮੇਰੀ ਗੱਲ ਸੁਣ ਹੁਣ
ਇਹ ਨਾਰੇ ਦਲਾਲ ਤੋਂ ਕੁਛ ਸਿੱਖਿਆ ਨਹੀਂ
ਨਾ ਨਾ- ਨਾਰਾ ਤਾਂ
ਗੱਲ ਪ੍ਰਧਾਨ ਦੀ ਗੱਲ 'ਚ ਪੁਆਇੰਟ ਆ ਖੁਸ਼ੀ।
ਨਾਰਾ ਹਾਂ ਫਿਰ ਉਹਨੇ ਤਾਂ ਆਪਾਂ ਨੂੰ ਚਾਰ ਜਣ- ਤੇ ਦਿਹਾੜੀ ਵਾਲਾ ਚਾਰ ਜਣਿਆਂ ਦੀ।
ਹੁਣ ਮੇਰੀ ਗੱਲ ਸੁਣ ਤੂੰ ਇਹ ਇਹ 30 ਬੱਤੀ ਲਾਊਗਾ।
ਆਇਆ ਬ- ਫੇਰ ਬਣਾ ਲਾਂਗੇ ਬਲੌਗ ਤੇ ਜਾਣਾ ਦੱਸ
ਯਾਰ ਤਾਰੀ ਮੇਰੀ ਗੱਲ ਸੁਣਾ ਇੱਕ ਮਿੰਟ ਤੂੰ ਫਿਰ ਤੇਰੀ ਗੱਲ ਉਹੀ ਰਹਿ ਗਈ।
ਉਹ ਯਾਰ ਤਾਰੀ ਨਹੀਂ ਐ ਨਹੀਂ ਜਾਂਦਾ ਹੁੰਦਾ ਉਹ ਤੂੰ ਤਾਰੀ ਨੂੰ ਰੁਪਈਏ ਭੇਜ ਦੇ ਮੈਂ ਤੂੰ ਗੱਲ ਦੱਸ
ਸ-
ਉਹ ਮੇਰੀ ਗੱਲ ਤਾਂ ਹੁਣ
ਓਏ ਪੰਪ ਮੈਂ ਤਾਰੀ 25000 ਰੁਪਈਏ ਲਾ ਦੇ।
ਇਹਨੂੰ ਸਾਈ ਦੇ ਕੇ ਭੇਜ ਯਾਰ 100 ਰੁਪਿਆ
ਤਾਰੀ ਨੂੰ 5000 ਕਨਾ ਗੂਗਲ ਪੇ ਕਰ ਦੇ ਤਾਰੀ ਨੂੰ ਵੀ ਉਹ ਹੋ ਜੇ।
ਮੇਰੇ ਲਈ ਗੂਗਲ ਪੇ 'ਚ ਨਹੀਂ ਹੈਗਾ ਮੈਂ ਤਾਂ ਕੈਸ਼ ਲੈ ਕੇ ਦੂੰ ਮਾਣੀਆਂ ਤੋਂ ਗੱਲ ਸਿੱਧੀ ਆ ਮੇਰੇ ਕੋਲੇ ਗੱਡੀ ਦਾ ਤਾਂ ਸੌਦਾ ਹੋਣ ਦੇ
ਚੱਲ ਕੈਸ਼ ਕੈਸ਼ ਦੇ ਦਾਂਗੇ ਚੱਲ ਕੈਸ਼ ਦੇ ਦਾਂਗੇ ਕੈਸ਼ ਦੇ ਦਾਂਗੇ ਓਏ ਜੇ ਤੂੰ ਲੈਣੀ ਆ ਫਿਰ ਉਹ ਹਾਂ
ਤਾਰੀ ਨੂੰ 500 ਰੁਪਿਆ ਤਾਂ ਦੇ ਦਿੰਨੇ ਆ। ਸਾਈ ਦੇ
ਹਾਂ ਹਾਂ।
ਆ ਦੇ ਕੇ ਇਹਨੂੰ ਤਾਰੀ ਨੂੰ 5000 ਰੁਪਏ ਦੇ ਕੇ ਇਹਨਾਂ ਇਹਦਾ ਜੇ ਤੂੰ ਲੈਣੀ ਆ ਉਹ ਗੱਲ ਫੇਰ ਤਾਂ ਉਹਦਾ ਦਿਲ ਖੜ ਜੂ।
ਹਾਂ ਜਦ ਦੇਣੀ ਇਹਨੇ ਹਾਂ ਫਿਰ।
ਠੀਕ ਹੈ ਫਿਰ ਪੰਜ ਦੇ ਕੇ ਮੈਂ ਨਿਬੜਿਆ ਉਹ ਯਾਰ ਨਹੀਂ ਚ- ਮੈਂ ਯਾਰ ਮੈਂ ਮੰਨਦਾ ਨਹੀਂ ਉੱਠਦਾ ਉਹ ਯਾਰ ਮੈਂ ਮੰਨਦਾ ਖੁਸ਼ੀ ਤੇਰੀ ਗੱਲ ਨਹੀਂ ਉੱਠਦਾ ਏ, ਫਿਰ ਤਾਰੀ ਜਾ ਕੇ ਆ।
ਦੇ ਦਾਂਗੇ ਫਿਰ 5000 ਦੀ ਕੀ ਗੱਲ ਭੈਣ ਚੋਦਾ ਪਿੰਡ ਚੋਂ ਤਾਂ ਨਹੀਂ ਉੱਡਦੇ ਪਹਿਲਾਂ 20 ਚੀਜ਼ਾਂ ਲਈ ਤਾਂ ਬੁਲਟ ਲਿਆਏ ਯਾਰ ਹੁਣ ਉਹ ਕਿਹੜੇ ਚੱਕ ਦੇ ਕੇ ਆਇਆ ਸੀ ਉਹਨੂੰ ਮੈਂ? ਹੁਣ ਜੇ ਮੈਂ ਇਹਦੇ ਨਾਲ ਵਗ ਗਿਆ ਮੇਰੀ ਗੱਲ ਸੁਣਨਾ ਉਹ ਐਂ ਕਹੂਗਾ ਵੀ ਇੱਥੋਂ ਤੱਕ ਤਾਂ ਦੇ ਦਾਂਗੇ ਆਪਾਂ। ਹੁਣ ਇਹਨੂੰ ਕ- ਜਦੋਂ ਕਹਿਤਾ ਵੀ ਉਹ ਤਾਂ ਇਹਨੇ ਮੇਰੀ ਗੱਲ ਇਹਨੂੰ ਕਹਿਤਾ ਆਪਾਂ ਨੇ ਵੀ 30 ਬੱਤੀ ਕਿਤੇ ਦਵਾ ਦੇ ਹੈ
ਹੂੰ ਉਹ ਤਾਂ ਪੜਦੇ ਵਾਲੀ ਗੱਲ ਇਹਨੇ ਸੰਭਾਲਣੀ ਆ ਗੱਲ
ਆਪਾਂ ਕਿਹੜਾ ਬਾਹਰੋਂ ਲੈਣੀ ਆ ਗੱਡੀ ਪਿੰਡ
ਇਹ 30 ਬੱਤੀ ਉਹਨੂੰ
ਉਹ ਦਿੰਦਾ
ਚੋਂ ਗੱਡੀ ਲੈਣੀ ਆ
ਕਹੂਗਾ ਜਾ ਕੇ ਉਹ ਅਗਲਾ ਕਹੂ ਵੀ ਯਾਰ
ਨਹੀਂ ਦਿੰਦਾ ਨਹੀਂ
ਤੂੰ ਐਂ ਕਹਦੇ ਕਹਿੰਦੇ ਡੀਲਰ ਖੜੇ ਨੇ।
ਇੰਨਾ ਤਾਂ ਨਹੀਂ ਇੰਨਾ ਤਾਂ ਨਹੀਂ ਇੰਨਾ ਤਾਂ ਨਹੀਂ।
ਤੇ ਕਹਦੇ ਵੀ ਕਿੰਨੇ ਤੱਕ ਛੱਡੇਗਾ ਫਿਰ
ਤੂੰ ਕਹਿ
ਕੀ ਖੜੇ ਨੇ?
ਉਹ ਉਹ ਤੈਨੂੰ ਥੋੜਾ ਕਰੂ ਤੂੰ ਮੜਾ ਫੋਨ
ਇਹ ਪਤਾ ਇਹ ਇਹ ਪਤਾ ਕਿਵੇਂ ਕਹਿੰਦੇ ਅਹ, ਜ- ਕਿਹੜਾ ਕਹਿੰਦੇ ਤੁਹਾਡੇ ਚੋਂ ਕਹਿੰਦਾ ਨੀਤੀ ਲੈ ਕੇ ਚੱਲਿਆ ਤੂੰ ਕਹਿੰਦਾ ਸੀ?
ਹੂੰ।
ਚੱਲ ਲੈ ਜਾ।
ਮੈਂ ਤਾਂ ਯਾਰ ਤੈਨੂੰ ਮੈਂ ਦੱਸੀ ਜਾਂਦਾ ਆਪਾਂ ਨਹੀਂ ਤਾਂ ਮੈਂ ਤਾਂ
ਚੱਲ ਇਹਨੇ ਦੱਸਤਾ ਤਾਂ ਹੁਣ ਸਾਨੂੰ ਇਹਨੇ
ਮੈਂ ਵੀ ਦੱਸਿਆ ਸੀ ਕਹਿੰਦਾ ਐ ਨਹੀਂ
ਤੈਨੂੰ ਮੈਂ
ਇਹਨੇ ਤਾਂ ਦੱਸਤਾ ਬਸ ਕੋਈ ਗੱਲ
ਫਲਾਨਾ ਨਹੀਂ ਆ
ਤਾਂ ਮੈਂ ਤਾਂ ਮੈਂ ਨਹੀਂ ਮੈਂ ਤਾਂ ਮੇਰੀ ਹੁਣ ਮੈਂ ਤਾਂ ਤੈਨੂੰ।
ਨਹੀਂ ਇਹ ਤਾਂ ਛੱਡ ਪਰੇ ਛੱਡ ਪਰੇ ਇਹ ਤਾਂ ਗੱਲ ਹੀ ਛੱਡਤੀ।
ਕਹੀ ਜਾਂਦਾ ਸੀ ਮੈਂ ਤਾਂ ਕਰਾ ਦਿੰਦਾ ਕੰਮ।
ਚੱਲ ਛੱਡ ਛੱਡ ਛੱਡ
ਵੀ ਜੇ ਇਕੱਲਾ ਜਾਊਗਾ ਇਹਨੂੰ ਦੱਸੂਗਾ ਵੀ 30 ਬੱਤੀ ਇਹ ਕਹੂਗਾ ਵੀ ਉਹ ਕਹੂਗਾ ਵੀ ਨਹੀਂ ਤਾਂ ਮੈਂ ਦਿੰਦਾ ਨਹੀਂ ਵੀ ਯਾਰ ਇੰਨੇ ਤੇਰੇ ਕਰਕੇ ਤੂੰ ਆਪਦੇ ਇਹਨੂੰ ਐ ਕਹਦੀ
ਤੂੰ ਪੰਪ ਮਾਰਨਾ ਕਦੇ ਇੰਨੇ ਦੀ ਕੌਣ ਦਿੰਦਾ ਯਾਰ
ਯਾਰ ਤਾਂ ਤਾਰੀ ਪਤਾ ਕੀ
ਯਾਰ ਕਹਦੇ ਮੇਰੇ ਬੰਦੇ ਨੇ
ਉਹ ਮੈਂ ਤੇ
ਗੱਲ ਆ
ਵੀ ਮੇਰੇ ਕਰਕੇ ਕਿੰਨੇ ਕੁ ਦੀ ਦੇ ਦੇਂਗਾ?
ਮੇਰੀ ਗੱਲ ਸੁਣ, ਮੈਂ ਜਾ ਕੇ ਉਹਨੂੰ ਸਾਰਾ ਕਹਿ ਕੇ ਆਇਆ ਮੈਂ ਟਾਇਰ ਨਹੀਂ ਟੱਟੂ ਨਹੀਂ ਸਟਿੱਪਣੀ ਮੈਂ ਕਿਹਾ ਤੂੰ ਜਿਹੜੀ ਅੱਜ ਗੱਲ ਕਰਦਾ ਸੀ ਐਨ ਜੀ ਜੀ ਦੀ ਮੈਂ ਕਿਹਾ ਲਾ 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 ਮੈਂ
ਹੂੰ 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 ਇਹ ਲਾ ਲਾ ਹਾਂ ਲਾ ਲਾ ਕੇ ਹਾਂ ਲਾ ਲਾ ਕੇ ਸਾਨੂੰ ਕੋਈ ਉਹ- ਅਸੀਂ ਕੋਈ ਉਹ ਕੀ ਕਰਾਉਣਾ ਸੀ ਇੰਜ ਕਿੱਟਾਂ ਤੋਂ ਯਾਰ ਇਹ ਉਹ
ਹੂੰ। 6000 ਦੀ ਸੀ ਜੀ ਲਾ ਲਾ ਕਹਦੇ ਬਾਕੀ ਕੱਟ ਕੇ ਰੁਪਏ ਦੇ ਲਾ ਲਾ ਉਹਨੂੰ
ਉਹ
ਦਿੱਲੀ ਦਿੱ-
ਕਹਦੇ।
ਚੱਲਦੀ ਨਹੀਂ ਲੈਣਾ ਨਹੀਂ ਲੈਣੀ 35 3500 ਦੀ ਨੇ।
ਦਿੱਲੀ ਤੋਂ ਜਿੰਨੀ ਮਰਜ਼ੀ ਚੱਕ ਲਿਆ ਯਾਰ ਉਹ ਹੋਰ ਸਾਰੀਆਂ ਬੰਦ ਕਰਤੀਆਂ ਭਾਈ ਕੌਣ ਪੁੱਛਦਾ ਇਹਨਾਂ ਨੂੰ ਜਿੰਨੇ
ਹੂੰ
ਹੂੰ ਚੱਲਦੀਆਂ ਨਹੀਂ
ਮਰਜ਼ੀ
ਦਿੱਲੀ ਦਾ ਭੈਣ ਦਾ 60 60 ਹਜ਼ਾਰ ਦੀਆਂ ਨਾ
ਜਾਨ ਮਰ ਜਾਂਦੀ ਆ
ਦਿੱਲੀ
ਮੈਂ ਕਹਿ ਤਾ ਉਹਨੂੰ ਮੈਂ
ਸਵਿਫਟਾਂ ਮਿਲੀ ਜਾਂਦੀਆਂ 10 ਮਾਡਲ
10 ਮਾਡਲ ਸਵਿਫਟ 60000 ਦੀ 10 ਮਾਡਲ ਸਵਿਫਟ 2 ਮਹੀਨੇ
ਇੰਜਣ ਦੀ ਜਾਨ ਮਰ ਜਾਂਦੀ ਆ ਫੇਰ
ਤੂੰ ਰੁਪਈਆ ਦੱਸ ਕਿੰਨੇ ਤੱਕ
ਪਏ ਨੇ ਚੱਲਣ ਦੇ।
ਬਾ 35 ਕੁ ਤੱਕ ਹੱਦ ਹੈ।
ਲਾਵੇਂਗਾ ਵੀ ਤੂੰ ਵੱਧ ਦੀ ਹੈ ਨਹੀਂ। ਲਾਉਂਦਾ ਨਹੀਂ ਬਾਹੂ ਦਿੰਦਾ ਨਹੀਂ ਫਿਰ ਇਹ।
ਨਾ ਫਿਰ ਜਾ ਕੇ ਤਾਂ ਤੂੰ ਕੋਲੇ ਉਹ ਦਿੰਦਾ ਨਹੀਂ ਉਹਦਾ ਤੂੰ ਤਾਂ ਆਪਦੇ ਕੋਲ ਹੀ ਘੋੜਾ ਦੱਬ ਦਿੰਨਾ ਗਾ। ਨਾਰਾ ਹੁਣ ਹਰੇਕ ਕੋਲੇ ਦੁਬਾਰੇ ਦੁਬਾਰੇ।
ਨਾਰੇ ਵਾਲੇ ਕੰਮ ਨਹੀਂ ਹੁੰਦੇ।
ਓਏ
ਨਾਰੇ ਵਾਲੇ ਕਰੇਗਾ ਫੇਰ ਹੀ ਸੌਦਾ
ਮੈਂ ਤਾਂ
ਮੇਰੀ ਗੱਲ
ਸਿੱਖੇਗਾ
ਫੋਨ ਤੇ ਕਹਾ ਦੇਣਾ ਉਹ ਜੇ ਹੂੰ
ਫੋਨ ਤੇ ਕਹਾ ਪਤਾ ਕੀ ਆ ਹੁਣ ਆਏਂ ਆ, ਇਹ ਤਾਂ ਮੰਡੀਆਂ ਵਾਲੀ ਗੱਲ ਆ।
ਕਾਹਨੂੰ?
ਹੁਣ 1000 ਰੁਪਿਆ ਉਹ ਘਟ ਗਿਆ 1000 ਰੁਪਏ ਵਧ ਗਿਆ ਉਹ ਕੰਮ ਚ ਨਹੀਂ ਹੈਗਾ ਫਾਇਦਾ।
ਹੂੰ
ਐਲ ਇੱਕੋ ਹੀ ਗੱਲ ਦੱਸਿਆ ਲੈ ਦਿਲ ਦੀ ਵੀ ਭਈ ਇੰਨੇ ਆ ਹਨਾ ਜਿਵੇਂ ਆਪ ਤੂੰ ਦੱਸਤਾ ਵੀ 35000 ਆ ਉਹ
ਹਾਂ ਨਹੀਂ ਹਾਂ ਉਹ
ਜੇ ਉਹਨੂੰ ਪੈਂ
ਹੁਣ
35 ਦਿੰਦਾ ਨੀ।
ਜੇ ਜੇ ਉਹਨੂੰ
ਤੂੰ 1000 ਵਧਾਤਾ ਉਹ 2000 ਘਟ ਗਿਆ।
ਕੀ ਪਤਾ 35 ਦਾ ਆਈ ਜਾਵੇ
ਜੇ ਉਹਨੂੰ
ਤੇ
ਕੀੜਾ
ਪ- ਜੇ ਉਹਨੂੰ 35 35 ਕਹੇ ਤਾਂ ਹੂੰ ਬਸ ਰਹਿਣ ਦੇ।
ਯਾਰ 2-4000 ਵੱਧ ਕਰਾ ਦਿੰਦੇ ਆ ਯਾਰ 37 38 ਕੁ ਤੱਕ ਕਰਾ ਦਿੰਦੇ ਆ। ਕੁਛ ਨਹੀਂ ਹੁੰਦਾ ਮੈਂ ਦੇ ਦੂੰ ਯਾਰ ਉਤਲੇ ਮੈਂ ਦੇ ਦੂੰ ਜੀ।
ਨਾ 35 ਤੋਂ ਵੱਧ ਨਹੀਂ।
ਉਹ ਲੈ ਲਾ ਬਸ ਹੋ ਜੀ ਵਧੀਆ ਮੈਂ ਦੇ ਦੂੰ ਉਤਲੇ।
ਨਾ ਨਾ ਭੈਣ ਦੀ ਦਿੰਦੇ ਤਾਂ 25000 ਦੀ ਲੈ।
ਵਰਗਾ
ਮੈਂ ਸਿੱਖਣਾ। ਵੋਟਾਂ ਵਾਲੇ ਦਿਨ ਅੰਡੇਵਰ 'ਚ ਬੈਠਾ ਤੇ ਇਹਦਾ ਦੀਂਦਾ ਨਹੀਂ ਸੀ ਵੀ ਕੌਣ ਬੈਠਾ
ਉਹ ਮੈਂ ਕੋਸਾ ਲੱਗ ਤੇਰੇ ਨਾਲ ਵੱਧ ਜਾਣਦਾ।
ਨਹੀਂ ਡਰਾਈਵਰ ਪੂਰਾ ਚੋਟੀ ਦਾ
ਅੰਡੇਵਰ 'ਚ ਬੈਠਾ ਦੀਂਦਾ ਨਹੀਂ ਸੀ ਇਹ
ਹਾਂ
ਹੈਗਾ, ਖੁਸ਼ੀ ਡਰਾਈਵਰ ਪੂਰਾ ਚੋਟੀ ਦਾ ਭਾਵੇਂ ਜਿੱਥੇ ਮਰਜੀ ਟਰੱਕ ਫੜਾ ਦੇ ਭਾਵੇਂ ਡਰਾਈਵਰ ਹੈਗਾ ਇੱਕ ਨੰਬਰ। ਪਰ ਹੁਣ ਗੱਡੀ ਦਾ ਕੀ ਆ ਛੋਟੀ ਗੱਡੀ ਨਹੀਂ ਹੈਗੀ। ਹੁਣ ਖੁਸ਼ੀ ਲੈ ਆਊਗਾ ਮੰਗ ਕੇ ਤਾਂ ਲੈ ਜਾ ਕਰਾਂਗੇ। ਤੇ ਨੇਰੇ ਸਵੇਰੇ ਹੈ 30 40 ਹਜ਼ਾਰ ਦੀ ਊਂ ਵੀ ਨਹੀਂ ਆਉਂਦਾ ਕੁਛ 30 40 ਹਜ਼ਾਰ ਚ ਕੀ ਆਉਂਦਾਗਾ
ਹਾਂ ਇਹ ਵੀ ਲੋਟ ਹੈ ਹੂੰ ਠੀਕ ਹੈ ਜੀ।
ਨਾਲੇ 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 ਜੇ ਮੁੱਦੀ ਵੱਜ ਗਈ ਨਾਲੇ ਬੁੱਕਲ ਦੀ ਆ ਭਰ ਦਾਂਗੇ।
ਮੰਗ ਕੇ ਤਾਂ ਲੈ ਜਾਂਦੇ ਹੋ ਜਾਂਗੇ ਨਾਲੇ ਹਾਂ ਔਰ ਆਪਾਂ ਕਿਹੜਾ ਯਾਰ ਕਿਤੇ ਇਹਨੂੰ ਸ਼ਿਮਲੇ ਮਨਾ-
ਨਾਲੇ ਕੁਛ ਨਹੀਂ ਕੋਈ ਦਿੱਕਤ
ਹਾਂ
ਮਨਾਲੀ ਲੈ ਕੇ ਜਾਣਾ ਜਾਣਾ ਤਾਂ ਬਲਾਡੇ ਮਾਨਸਾ
ਓ ਯਾਰ ਪਹਿਲਾਂ ਮੁੱਦੀ ਮਾਰ ਦੇ ਇਹਦਾ ਯਾਰ ਦਲਾਲ ਬਣ ਹੀ ਨਹੀਂ ਸਕਦਾ। ਇਹਦਾ ਦਲਾਲ ਬਣ ਹੀ ਨਹੀਂ ਸਕਦਾ ਇਹਦਾ ਭੈਣ ਚੋਦ ਨੇ ਪਹਿਲਾਂ ਮੁੱਦੀ ਮਾਰਤੀ।
ਇਹ
ਲੈ ਕੇ ਤਾਂ ਬਲਾਡੇ ਮਾਨਸਾ ਜਾਣਾ
ਨਾਲੇ ਮੁੱਦੀ ਵੱਜ ਗਈ ਭਰ ਦਾਂਗੇ ਸਾਡੇ ਮਾਨਸ ਦਾ ਵਾਧੂ ਆ
ਪ੍ਰਧਾਨ ਦੀ ਬੇਇੱਜ਼ਤੀ ਕਰ।
ਮੋਦੀ ਕੀ ਯਾਰ ਤੂੰ ਇਹਨੂੰ ਨਾ ਫੜਾਈ ਇਹਦੇ ਕੋਲੋਂ ਵੱਜ ਜੂ ਮੋਦੀ।
ਹੁਣ ਇਹਨੇ ਪ- ਪ- ਮੇਰੀ ਗੱਲ ਸੁਣ ਮਰੂਤੀ ਨਾਲ ਤਾਂ ਚੰਗੀ ਆ
ਨਾ ਨਾ।
ਓਏ ਇਹਦੀ ਸਾਨੂੰ ਮੈਂ ਹੋਰ ਦੱਸ
ਪਹਿਲਾਂ ਨੇ ਮ-
ਨਾ ਨਾ।
ਦੱਸਦਾ ਕੱਲ ਦੱਸਦਾ ਸਰੀ ਕਿ ਛੱਡ ਪਰੇ
ਐ ਨਹੀਂ ਹੈਗਾ ਦੱਸ ਦੇ ਹੁਣ ਹੁਣ ਖੋਲ ਦੇ ਪੇਤ ਪ੍ਰਧਾਨ ਜਦੋਂ ਖੋਲਣ ਲੱਗ ਗਿਆ ਪੇਤ ਖੋਲ ਦੇ।
ਉਹ ਜਿਆਦਾ ਦੱਸ ਜਾਂ ਹੁਣ ਗੱਲ ਕਰ ਜਾਂ ਹੁਣ ਗੱਲ ਕਰ ਦੇਣਾ ਜਾਂ ਦੱਸ
ਹੁਣ ਐ ਨਾ ਕਰ।
ਉਹਦਾ ਜਦੋਂ ਮੋਟਰਸਾਈਕਲ ਕੋਲੇ ਹੋਇਆ ਨਾ ਮੇਰੇ
ਹਾਸੀ ਤੋਂ ਹੀ ਡਰ ਗਿਆ ਤੂੰ ਇਹਦੇ ਤੋਂ।
ਹਾਂ
ਜਦੋਂ ਮੋਟਰਸਾਈਕਲ ਕੋਲੇ ਹੋਇਆ ਉਦੋਂ ਦੱਸੂ।
ਹਾਂ।
ਉਹਦਾ ਅਚਾਨਕ ਤੁਹਾਡੇ ਨਾਲ ਵੀ ਵਾਪਰ ਸਕਦੇ ਮੇਰੇ ਨਾਲ ਵੀ ਵਾਪਰ ਸਕਦੀ ਆ।
ਮੋ-
ਉਹ ਯਾਰ ਮੈਂ ਨਾ ਨਾ ਵਹੀਂ ਨਾਰਮਲ ਹੀ ਰਹਿ ਗਿਆ।
ਹੁਣ ਇਹਨੇ ਮਰੂਤੀ ਲੈਤੀ ਸੀ ਉਹ ਚੋਂ ਇਹਨੇ ਕੀ
ਉਹਦਾ ਕੈਮਰਾ ਨਹੀਂ ਨਿਕਲ ਜੂ
ਹੁਣ ਕੈਮਰੇ
ਕੱਢਿਆਗਾ ਨਾ ਹੁਣ ਇਹਨੇ ਮਰੂਤੀ ਚ ਤਾਂ ਮਰੂਤੀ ਕੱਢਿਆ ਤਾਂ ਮਰੂਤੀ ਚ ਵੀ ਕੁਝ ਨਹੀਂ।
ਉਹ ਕੈਮਰੇ ਦੀ ਨਹੀਂ ਆਉਂਦੀ ਨਹੀਂ ਉਹ ਨਿਕਲੇ ਹੁੰਦੀ ਰੀਲ ਕੱਢਿਆ 57000 ਦੀ ਵੇਚ ਗਿਆ।
ਉਹ ਨਹੀਂ ਇਹ ਹੁਣ ਇਹ ਚਲਾਇਆ ਸਾਲ ਦੋ ਸਾਲ ਚਲਾਈ
ਹੂੰ, ਕੱਢਿਆ ਮਰੂਤੀ
ਹੂੰ
ਤੇ ਬਲਾਡੇ ਮਾਨਸਾ ਨੂੰ ਖਿੱਚੀ ਫਿਰਦੇ ਰੇਜ ਪਵਾ ਕੇ 500 ਤੇਲ ਕਰਿਆ ਇਧਰੇ ਇਹ 20000 ਦੀ ਵੇਚਤੀ 2-4000 ਨਫੇ ਚ ਵੇਚੀ ਆ
ਮਰੂ ਮੇਰੀ ਗੱਲ ਸੁਣ, ਮਰੂਤੀ ਚੋਂ ਕੱਢਿਆ ਕਿਉਂ ਨਹੀਂ ਇਹਨੇ ਮਰੂਤੀ ਚੋਂ ਮੈਂ ਤੈਨੂੰ ਦੱਸਦਾ ਇੱਕ ਤਾਂ ਇਹਨੇ ਡੈਕ ਕੱਢਿਆ ਸੀ ਮਰੂਤੀ ਚੋਂ ਇੱਕ ਨੇ ਜੈਕ ਕੱਢਿਆ ਸੀ ਮਰੂਤੀ ਚੋਂ
ਹਾਂ
ਵੇਚੀ ਵੀ ਤਿੰਨ ਚਾਰ ਹਜ਼ਾਰ ਮਹਿੰਗੀ ਆ
ਫੇਰ ਵੇਚੀ ਆ ਫੇਰ ਜੈਕ ਵੀ ਕੱਢਿਆ ਸੀ ਫੇਰ ਵੇਚੀ ਆ ਕੱਢ ਕੇ।
ਹਾਂ ਡੈਕ ਕੱਢਿਆ ਸੀ। ਹਮ, ਜੈਕ ਵੀ ਕੱਢਿਆ ਸੀ ਹਾਂ।
ਵੇਚੀ ਵੀ ਤਿੰਨ ਚਾਰ ਹਜ਼ਾਰ ਮਹਿੰਗੀ ਆ ਦੂਜੀ ਨਾਲੋਂ
ਉਹਦਾ ਉਹੀ ਵੇਚਤੀ ਉਹਦਾ ਬੰਦੇ ਬਹੁਤ ਮੰਗਦੇ ਸੀ ਉਦੋਂ ਬਾਅਦ ਇੰਜਣ ਸਹੀ ਸੀ ਉਹਦਾ।
ਇੰਜਣ ਕਿੱਥੇ ਸਹੀ ਸੀ ਜੇ ਇੰਜਣ ਸਹੀ ਹੁੰਦਾ ਫਿਰ ਕਿਉਂ ਦਿੰਦੇ?
ਇੰਜਣ ਸਹੀ ਹੁੰਦਾ ਫੇਰ ਵੇਚਦੇ ਕਾ ਹੋਰ ਇੰਜਣ ਰੇਡੀ ਰੂਡੀਏਟਰ ਸਾਰਾ ਕੁਝ ਫੁੱਟਿਆ ਪਿਆ ਚੱਲਿਆ ਵੀ ਜਾਂਦਾ
ਕੋਈ
ਉਹ ਮੰਗ ਵੀ
2-4 ਲੱਖ ਦੀ ਲਿਆ ਕੇ ਔਖਾ ਹੋ ਜਾਂਦਾ ਕੰਮ ਹੂੰ ਇਹਦੇ ਭਾਵੇਂ ਕੁਛ ਕਰੀ ਚੱਲੇ ਇਹ ਆ ਹਾਂ
ਨਹੀਂ ਇਹ ਤਾਂ ਇਹ ਤਾਂ ਹੋਰ ਝਰੀਟ ਵੱਜ ਗਈ ਝਰੀਟ ਵੱਜ ਗਈ। ਉਹ ਜਿਹੜੇ ਰੰਗ ਦੀ ਹੈਗੀ ਆ, ਉਹ ਜਿਹੇ ਰੰਗ ਦਾ ਉਹ ਲਿਆ ਕੇ ਰੱਖੇ 100 ਰੁਪਏ ਉਹ ਮਾਰਤਾ ਮਾੜਾ ਜਿਹਾ।
ਲੈ।
ਲੈ ਬਸ ਦੱਸੋ ਫਿਰ।
ਕਾਹਨੂੰ ਇਹ
ਜਾ ਤੂੰ ਦੱਸਣਾ ਕੀ ਹੈ?
ਤੁਰਿਆ ਜਾ।
ਨਾ ਮੈਨੂੰ ਫਿਰ ਉਹੀ ਗੱਲ ਹੈ ਨਾ ਪਕਾਈ ਕਰੇ ਕਿ ਮੈਂ ਫਿਰ ਆਏ
ਉਹ ਪਕਾਈ ਨੂੰ ਭੈਣ ਦੀ ਤੂੰ ਚੰਡੀਗੜ੍ਹ ਜਾਣਾ ਵੀ ਤੇਲ ਮੱਚ ਜੂ ਯਾਰ ਤੇਰਾ। ਆ ਜਾਣਾ ਤਾਂ ਇੱਥੋਂ ਹੀ ਤੁਰ ਕੇ ਗੱਡੀ ਕੱਢ।
ਮੋਟਰਸਾਈਕਲ ਲਿਆਓ ਗੱਡੀ ਕੱਢ ਲੈ ਗੱਡੀ ਕੱਢ ਲੈ ਗੱਡੀ ਕੱਢ ਲੈ।
ਚਲੋ ਉਹਦਾ ਕੋਈ ਨਾ। ਜਾ
ਗੱਡੀ ਕੱਢਣ ਵੇਲੇ ਤਾਰੀ ਸਿਰ ਤੇ ਹੱਥ ਫੇਰਨ ਲੱਗ ਗਿਆ ਤਾਂ।
ਆ ਗਿਆ ਜਾ ਆਉਣਾ
ਜਾ ਕੇ ਆ।
ਗੱਡੀ ਦੀ ਫਿਰ ਆਪ ਨੂੰ ਨੀ ਚਾਬੀ ਮਿਲਦੀ ਚੱਕਰ ਤਾਂ ਐ ਆ।
ਤੇਰਾ ਇੰਨਾ ਦਬਦਬਾ ਤੈਨੂੰ ਨਾ ਚਾਬੀ ਮਿਲੇ ਯਾਰ।
ਮੇਰੀ ਗੱਲ ਸੁਣ ਹੁਣ ਤੇਰੀ ਟੌਰ ਬਣੀ
ਸਾਡੇ ਵਰਗੇ ਤਾਂ ਕਹਿ ਦੇਣ ਵੀ
ਯਾਰ
ਹੋਈ ਆ ਬੂਟ
ਚੱਕਰ ਨਹੀਂ ਦੇ
ਸਾਨੂੰ ਤੂੰ ਗੱਡੀ ਦਵਾ ਦਿਨ ਦਿਨ ਰਾਈ
ਬਾਟ
ਉਹ ਮਿੱਟੀ ਇਹ ਟੌਰਾਂ ਇਹ ਫੁੱਦੂ
ਰਾਤ ਲੈ ਜੀ
ਟੌਰ ਬਣੀ ਹੋਈ ਆ ਬੂਟ ਬਾਟ ਪਾਏ ਹੋਏ ਨੇ।
ਫੁੱਦੂ ਗੱਲਾਂ ਹੀ ਕਰਦੇ ਨੇ
ਤੇ ਹੁਣ ਜਾ ਕੇ ਤੇਰਾ ਪ- ਉਹ
ਯਾਰ ਚੱਲ ਤੈਨੂੰ ਚੱਕਣ ਨਹੀਂ ਦਿੰਦੇ ਕੋਈ ਗੱਲ ਨਹੀਂ ਖੁਸ਼ੀ ਤੂੰ
ਇਹਦਾ ਹੀ ਲੈ ਜਾਂਗੇ
ਤੈਨੂੰ
ਨਾ ਤੂੰ ਗੱਡੀ ਦਵਾ ਜਦੋਂ ਮਰਜ਼ੀ ਰਾਤ ਨੂੰ ਦਿਨੇ ਫੋਨ ਕਰਦੀ। ਬਾਬਾ ਨਾ ਨਾ ਬਾ ਗਲਤ ਕੰਮ ਜਾਣ ਲੈ ਕੇ ਜਾਈਂ, ਉਹ ਸਹੀ ਕੰਮ ਜਿੱਥੇ ਮਰਜ਼ੀ ਪ੍ਰਧਾਨ ਨੂੰ ਬਾਹਰ ਯਾਰ ਤਾਂ ਦੇ ਪ੍ਰਧਾਨ ਸੌ ਦੇਗਾ ਕਿ
ਗੱਡੀ ਯਾਰ ਤੇਰੇ ਘਰੇ ਲਾ ਦਾਂਗੇ।
ਕੀ ਕਰਨ ਲੱਗ ਜੀ ਕੀ ਓਏ?
ਨਾ
ਪ੍ਰਧਾਨ ਨਹੀਂ ਨਾ ਗੱਲ ਆ।
ਇੱਕ ਤਾਂ ਭਾਈ ਐਂ ਕਰੋ ਘਰੇ ਬੁੜੀਆਂ ਵਾਲੇ ਕੱਪੜੇ ਪਏ ਹੋਣਗੇ ਇਹਦੇ ਨਾਲ ਦੀ ਸ਼ਰਟ ਸਮਾਓ ਬੁੜੀਆਂ ਵਾਲੇ ਨਾਲ ਕੱਪੜੇ ਨਾਲ
ਹੂੰ
ਚੱਲ ਹੁਣ ਛੱਡ ਪਰੇ ਫਿਰ ਕੋਈ ਕੱਟ
ਤਾਰੀ ਚੱਪ ਗੱਲ ਚਾ
ਕੋਈ ਨਹੀਂ ਦਾ ਕੋਈ ਨਹੀਂ ਦਾ
ਕੱਟੂਗਾ ਦੀ
ਕੋਈ ਕੱਟ ਲਾਉਣ
ਗੱਲ ਗੱਲ ਦੱਬ ਗਿਆ ਤਾਰੀ
ਤੇਰੀਆਂ ਵਾਲੀਆਂ ਤਾਂ ਤੇਰੇ ਵਾਲੀਆਂ ਤਾਂ ਸਾਰੀਆਂ ਕੱਟਣੀਆਂ ਨੇ
ਕੱਟ ਲਾਉਣ ਕੱਟ ਕੱਟ ਕੱਟੂ ਯਾਰ ਮੇਰੇ
ਨਹੀਂ ਕੱਟਦੇ ਨਹੀਂ ਯਾਰ ਕੱਟਦੇ ਨਹੀਂ ਇੱਧਰ ਨਾ ਵਾਦਾ ਯਾਰ।
ਨਾ ਨਾ ਕੱਟ ਦੇ ਨਾ ਨਾ ਇਹ ਤੇਰਾ ਬਾਹਲਾ ਗੱਲ ਨਹੀਂ ਕੱਟੀ ਜਾਂਦੀ
ਖੜਦਾ ਇੱਕ ਮਿੰਟ ਦੁਬਾਰਾ ਸਟਾਰਟ ਕਰਦਾ ਕੱਟਦੇ ਨਹੀਂ ਅਸੀਂ ਗੱਲ ਇਹ।
ਕੱਟੂਗਾ
ਨਾ ਚੱਲ ਹੁਣ ਤੱਕ ਮੌਕਾ ਹੀ ਹੁੰਦਾ।
ਲੈ ਯਾਰ ਮੌਕੇ ਨੂੰ ਕੀ ਆ?
ਇੱਕ ਚੱਲ ਮੈਂ ਹੁਣ ਜਾ ਕੇ ਆਉਂਗਾ ਕੋਲ
ਚੱਲੀ ਨੇ ਜਾ ਕੇ ਆ।
ਚੱਲ ਜਾ ਜਾ
ਜਾ ਆ
ਲਓ ਬਈ ਤ- ਤ- ਤਾਰੀ ਤਾਰੀ ਭੇਜਤਾ।
ਗੱਡੀ ਲੈ ਕੇ ਨਹੀਂ ਗੱਡੀ ਲੈ ਕੇ
ਗੱਡੀ ਦਾ ਰੇਟ ਪਤਾ ਕਰਨ ਲਈ। ਲੈ ਅੱਜ ਤਾਰੀ ਸੌਦਾ ਹੋ ਜੇ।
ਕੱਚੀ ਗੱਲ ਨਾ ਕਰੀ ਹੁਣ। ਜਾਂ ਭੱਜ ਕੇ ਜਾ
ਰਿਸ਼ਤੇਦਾਰੀਆਂ ਚੋਂ ਖੇਸ ਲੈ ਕੇ ਆਉਣੇ ਜੱਤੀਆਂ ਚੋਂ। ਜਾ ਛੇਤੀ ਦੇਣੇ।
ਸਾਡੇ
ਬਾਗ ਜਾ ਢਿੱਡੀ ਫਲਾਈ ਜਾਂਦਾ ਖੜਾ।
ਤੇਰੇ ਵਾਂਗੂ ਭੈਣ ਦੇ ਹੁਣ ਉੱਥੇ ਘਰ ਆ ਮੈਂ ਹੁਣ ਕੀ।
ਲੈ ਫਿਰ ਇਹ ਗੱਲ ਤੇ ਕਹਿੰਦੇ ਮੈਂ ਕੀ ਕਹਾਂ ਤਾਂ ਕਹੇ ਦੇ।
ਪ੍ਰਧਾਨ। ਲੈ ਪ੍ਰਧਾਨ।
ਗਾਲਾਂ ਤਾਂ ਉੱਥੇ ਮੂਰੇ ਕਿਹੜਾ ਜਾਂਦਾ ਉਹ ਮੂਰੇ
ਚਲੋ ਬਈ ਤਾਰੀ ਭੇਜਤਾ। ਮੌਕੇ ਤੇ ਰੇਟ ਪਤਾ ਕਰਨਾ।
ਬਾਗ ਜਾ ਤੂੰ।
ਹੱਸਦਾ ਜਾਂਦਾ ਪਤੰਦਰ ਦੇਖ ਲਾ ਕੰਜਰ।
ਟਾਟਾ ਕਰਨ ਨੂੰ ਕਦੇ ਕੈਨੇਡਾ ਵਾਲੀ ਜਹਾਜ਼ ਤੇ ਚੜਦਾ
ਹੂੰ ਹੈਗਾ ਪ੍ਰਧਾਨ ਨਾਲ ਆਗਾ ਪ੍ਰਧਾਨ ਸੌਦੇ ਹੈਗਾ ਕਿ ਨਾ ਹੁਣ?
ਪ੍ਰਧਾਨ ਪ੍ਰਧਾਨ ਗੱਲ ਸੁਣੀ ਇੱਧਰ। ਪ੍ਰਧਾਨ ਤਾਂ ਸੌਦੇ ਚ ਬਾਹਰ ਆ।
ਮੈਂ ਤਾਂ ਯਾਰ ਤੁਹਾਡੇ ਨਾਲ ਊਂ ਆ ਜਾਂਦਾ ਮੈਂ ਕਿਸੇ ਵਿਚਾਲੇ ਜੁੜਦਾ ਨਹੀਂ ਕਿਸੇ ਗੱਲ ਦੇ ਗੱਡੀ ਗੁੱਡੀ ਨਹੀਂ ਲੈਣੀ
ਪ੍ਰਧਾਨ ਹਾਂ ਇਹ ਤਾਂ ਵੀ ਆਇਆ ਤੈਨੂੰ ਕੌਣ ਪੁੱਛਦਾ ਇਹਦਾ
ਪ੍ਰਧਾਨ ਕਹਿੰਦਾ ਸੌਦੇ ਹੈਗਾ ਹੈਗਾ
ਆ ਭੈਣ ਦਾ ਮੈਂ ਤਾਂ ਉਹੀ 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 ਗੱਲਾਂ ਗਵਾਈ ਜਾਂਦਾ ਫਿਰ ਐਂ ਕਰੋ ਫਿਰ ਐਂ ਕਰੋ ਫਿਰ ਐਂ ਕਰੋ ਫਿਰ ਵਿਕਦੀ ਹੋਰ ਵੀ ਨਹੀਂ ਰੇਟ ਚਾੜ ਦੋ ਮਾੜਾ ਜਿਹਾ।
ਉਵੇਂ ਹਾਂ।
ਜਦੋਂ ਜਿਹੜੇ ਰੇਟ ਤੇ ਉਹ ਮੰਨ ਗਿਆ ਉਹ ਝੋਗਾ ਚੱਕਦਾ ਇਹਨੂੰ ਮੇਰੀ ਗੱਲ ਇਹ ਹੁਣ ਆ ਕੇ ਕਹੂ ਕੋਈ ਗੱਲ ਨਹੀਂ ਹੁਣ ਇਹ ਆ ਕੇ ਕਹੂਗਾ ਨਾ ਇਹ ਆ ਕੇ ਕਹੂਗਾ ਵੀ ਇੰਨੇ ਦੀ ਬਣੂਗੀ।
ਇਹ ਵੀਡੀਓ ਪਾਵਾਂਗੇ ਕਮਿਟਮੈਂਟ ਹੋਈ ਜੀ ਕਰੀ। ਹਾਂ ਹਾਂ
ਇਹਨੂੰ ਕਹਦੇ 100 ਰੁਪਿਆ ਲੱਗ ਜੇ ਲੱਗ ਜਾਣ ਦੇ ਭੈਣ ਚ ਦਾ ਯਾਰ ਮੈਂ ਦੇ ਦੂੰ ਇਹਨੂੰ ਕਹਦੇ ਚੱਕ 100 ਰੁਪਿਆ ਸਾਈ ਦੇ ਆ।
ਹਾਂ
ਹਾਂ ਹਾਂ ਹਾਂ
ਸਾਈ ਜਾਊ ਆਪਣੇ 100 ਰੁਪਿਆ ਉਦੋਂ ਬਾਅਦ ਤਾਂ ਲੈਂਦੇ ਨੀ।
ਮੰਨ ਗਿਆ ਪ੍ਰਧਾਨ ਦੀ ਸਕੀਮ
ਪ੍ਰਧਾਨ ਦੀ ਸਕੀਮ ਪ੍ਰਧਾਨ
ਹੋਰ ਜਦੋਂ ਆਪਾਂ ਫਿਰ ਲੈਣੀ ਨਹੀਂ ਕਰਨੀ ਨਹੀਂ ਹੈਗੀ
10 ਰੁਪਏ ਜੀ। ਸਾਈ 10 ਰੁਪਏ ਹੋਊਗਾ
ਪ੍ਰਧਾਨ ਦੀ ਸਕੀਮ ਬਾਏ
ਸਾਈ ਦੇ ਦਾਂਗੇ ਆਪਾਂ ਉਹਨੂੰ। ਇਹ ਮੇਰੀ ਗੱਲ ਹੁਣ ਆਪਾਂ 35 ਕਹਿ ਕੇ ਤੋਰਤਾ।
ਸਾਈ 10 ਰੁਪਏ ਹੋਊਗਾ ਹੂੰ ਹਾਂ 40
ਉਹ ਕੁਛ ਨਾ ਕੁਛ ਜਵਾਬ ਸਵਾਲ ਦੇਊਗਾ ਆਪਾਂ ਕਹਾਂਗੇ ਤੇਰੇ ਹਿਸਾਬ ਨਾਲ ਤਾਰੀ ਕਿੰਨੇ ਦੀ?
ਹਾਂ, ਤੂੰ ਆਪਦਾ
ਉਹ ਕਹੂਗਾ ਇੰਨੇ ਦੀ। ਉਹਨੂੰ 100 ਰੁਪਿਆ ਦੇ ਦਾਂਗੇ ਜੇਬ ਚੋਂ ਵੀ ਚੱਕ ਲੈ 100 ਰੁਪਿਆ ਉਹ ਉਦੋਂ ਬਾਅਦ ਝੁੱਗਾ ਚੱਕਦਾ
ਤੂੰ ਐਂ ਕਹੀਂ ਵੀ ਮੈਂ
ਮੈਂ ਦੇ ਦੂੰ
ਕਹਿੰਦੇ ਸਾਨੂੰ ਤਾਂ ਅਸੀਂ ਤਾਂ ਲੈਂਦੇ ਨਹੀਂ
ਤੂੰ ਐਂ ਕਹੀਂ ਵੀ ਮੈਂ ਆਪ ਲੈਣੀ ਹੈ। ਪ੍ਰਧਾਨ ਤਾਰੀ ਨੂੰ ਕਹਦੇ।
ਐਂ ਕਹਿੰਦਾ ਵੀ ਆਹ ਚੱਕ ਮੈਂ ਤਾਂ ਆਪ ਲੈਣੀ ਹੈ
ਨਾ।
ਅ
ਤੇ ਆਹ ਚੱਕ 100 ਰੁਪਿਆ ਸਾਈ ਦਾ
ਕਹਦੇ ਆ ਚੱਕ ਵੀ ਇੰਨੀ ਕੁ- ਜੇ ਉਹ 40 ਦੀ ਕਹਿੰਦਾ ਉਹਨੂੰ ਕਹਦੇ ਵੀ ਮੈਂ ਲੈਣੀ ਆ ਆਪ ਕਹਦੇ ਆ ਚੱਕਣ 40 ਦੀ।
ਹਾਂ ਉਦੋਂ ਬਾਅਦ ਆਪਾਂ ਮੁੱਕਰ ਜਾਂਗੇ।
ਮੁੜ ਕੇ ਆਪੋ ਆਪਣੇ ਘਰਾਂ ਨੂੰ।
ਮੁੜ ਕੇ ਤਾਰੀ ਦਾ ਨੰਬਰ ਪਾ ਦੇ ਬੁਲਾ।
ਹੋਰ ਇਹਦਾ ਐ ਪਾਉ ਖੇਡਾ।
ਮੁੜ ਕੇ ਫੋਨ ਚੱਕੋ। ਨਾ ਤੇ ਮਾੜੀ ਗੱਲ ਆ।
ਬੜੀ ਗੱਲ ਆ ਪਿਆ ਲਓ ਬਈ ਤਾਰੀ ਦਲਾਲ ਮੌਕੇ ਤੇ ਦੁਬਾਰੇ ਪਹੁੰਚ ਚੁੱਕਿਆ।
ਨਹੀਂ ਮਾੜੀ ਨੀ, ਆਪਾਂ ਤਾਂ ਹਾਸੀ
ਰੇਟ ਪਤਾ ਕਰਕੇ ਮੈਨੂੰ ਤਾਂ ਲੱਗਦਾ ਰਾਹ ਚ ਵੀ ਮੁੜਿਆ ਆਇਆ ਪ੍ਰਧਾਨ।
ਬੰਦ ਕਰੀ ਨਾ ਬੰਦ ਕਰੀ
ਆਹ ਵੀਡੀਓ ਪਾਈ ਨਾ ਓਏ ਹਾਂ ਹੁਣ ਦੱਸ ਦੇ ਸਾਰੀ ਸਾਰੀ
ਹਾਂ
ਦੱਸ ਦੇ ਯਾਰ।
ਬੰਦ ਕਰ।
ਬਸ ਸੌਦੇ ਦੀ ਤਾਂ ਵੀਡੀਓ ਨਾ ਪਾ ਮੈਂ ਕੱਟ ਦਾਂਗੇ ਵਿੱਚ ਕੱਟ ਲਾ ਦਾਂਗੇ।
ਵੀਡੀਓ ਪਾਈ ਨਾ ਇਹ ਪਾਈ ਨਾ ਹੂੰ ਕੱਟ ਕੱਟ ਚੱਲ ਦੱਸ
ਨਾ ਵੀ ਬੰਦ ਕਰ ਉਹ ਆ ਬਸ ਕਹਿੰਦਾ ਮੇਰਾ 1000 2000 ਘਟੂ ਬਸ
ਉਹ ਕੱਟ ਲਾ ਦਾਂਗੇ ਯਾਰ ਤੈਨੂੰ ਕਹਤਾ
ਕਿੰਨੇ ਚੋਂ
ਫਾਇਦਾ ਨਹੀਂ ਕੋਈ 50000 ਚ
ਕਿੰਨੇ ਤੋਂ?
ਅੱਛਾ ਜੀ
50000 ਚ ਯਾਰ 2000 ਘਟੂ।
ਦੇਖੀ ਜਾਊ ਜੀ ਫੜਾ 48000 ਦੀ ਸਾਈ ਹਾਂ 45 ਦੀ ਫੜਾ 45 ਦੀ।
ਹੂੰ ਅੜ-
45 ਦੀ। 45 ਦੀ ਦੀ 10000 ਵਧਾ ਤਾ
ਤੇਰੇ ਕੋਲ 100 ਰੁਪਿਆ ਹੈਗਾ?
ਮੇਰੇ ਕੋਲ ਹੁਣ ਤਾਂ ਨਹੀਂ ਕੋਲ ਹੈਗਾ ਯਾਰ
ਕਰੋ ਚੱਕ 45 ਦੀ ਸਹੀ ਫੜਾ।
ਲਾਈਏ।
ਆਏ ਨਾ ਕਹੀਂ ਉਹਨਾਂ ਨੇ ਕਹਦੇ ਅਸੀਂ ਨਹੀਂ ਲੈਣੀ ਆਪ ਲੈਣੀ ਕਹਦੇ ਮੈਂ ਆਏ ਕਹੀਂ।
ਲਾਸਟ ਰੇਟ ਲੱਗ ਗਿਆ ਨਾ
ਹਾਂ 45 ਲਾ। ਕੋਈ ਨਹੀਂ ਆਇਆ ਫਿਰ ਯਾਰ ਜੇ ਜੇ ਨਾ ਮੰਨ
ਇਹ ਦੁਬਾਰਾ ਕਹਿ ਰੁਪਈਆ ਨਹੀਂ ਦੇਣੀ ਆ ਉਹ ਤੇਰਾ ਚੱਤਾ ਮੁੜ ਕੇ ਕਹੇ ਸਾਨੂੰ ਕਹੇ
ਉਹਦਾ ਅਸੀਂ ਉਹਦਾ ਯਾਰ- ਉਹਦਾ ਅਸੀਂ ਸਮੀਪ ਉਹਦਾ ਅਸੀਂ 45 ਦਾ ਅਸੀਂ ਕਰ ਲਾਂਗੇ ਹੱਲ ਉਹਦਾ ਅਸੀਂ 45 ਦੀ ਇਸ ਤਾਂ ਕਰਤੀ ਗੱਲ।
ਸਾਡੀ ਤਾਂ ਵਿਕ ਗਈ।
ਤੈਨੂੰ ਤਾਂ ਕਹਿਣਾ ਵੀ 45 ਦੀ ਕਰਾ
ਤੂੰ ਨਾ ਬੱਚਾ ਕਹਦੇ ਬਈ 1 ਰੁਪਈਆ ਵੱਧ ਨਹੀਂ ਦਿੰਦੇ ਤੂੰ ਤੇਰਾ ਚਿੱਤ ਮੰਨਦਾ ਦੇ ਦੇਣੀ ਠੀਕ ਆ
ਵੀ ਹਾਂ ਵੀ ਆਪਦੀ ਚਾਹੇ ਸੀ ਐਨ ਜੀ ਆ ਲਾ
ਉਹਦਾ ਮੈਂ ਉਹਦਾ ਮੈਂ ਗੱਲ ਕਰ ਲਈ ਕਿਸੇ ਬੰਦੇ ਕੋਲ ਜਿੰਨੇ ਤੱਕ ਉਹਦੇ ਕੋਲ ਉਹਨੂੰ ਲਾਏ
ਅਸੀਂ ਸੀ ਸੀਐਨਜੀ ਲਾਉਣੀ ਆ ਖੁਸ਼ੀ
ਉਹ ਤੇਰਾ ਤਾਂ ਤੇਰਾ
ਵੇਚਾਂਗੇ
ਸੀ ਐਨ ਜੀ ਸੂ ਐਨ ਜੀ
ਤੇਰਾ ਜਿਹੜਾ
ਲਾਏ ਵੇਚਾਂਗੇ
ਕੋਈ ਨੀ ਲਾਉਣੀ।
ਨਾ ਤੇਰਾ ਜਿਹੜਾ ਸੀਨ ਹੈ
ਸੀਐਨਜੀ ਨਾਲ ਗੱਲ ਕਰ ਲੈ ਬਈ।
ਹਾਂ ਅੱਛਾ ਮੇਰਾ ਸੀਨ ਮੇਰਾ ਤਾਂ
ਉਹ ਤਾਂ ਹੈ ਹੀ ਨਹੀਂ ਵਿੱਚ। ਤੂੰ ਮੂੰਹ ਕੋਈ ਕਹੀ ਜਾਂ ਕੁਛ ਕਹੀ ਮੇਰਾ ਇਧਰਲਾ ਕੰਨ ਤੂੰ ਬੋਲੀ ਨਾ
ਚੱਕ ਪ੍ਰਧਾਨ ਦੀ ਫੇਰ ਵੇਚਤੀ
ਹੂੰ ਹਾਂ ਖੜ ਜਾ ਖੜ ਜਾ ਖੜ ਜਾ ਇਧਰ ਮੈਲ ਹੈ ਮਣ ਮਣ ਤਾਂ ਹੀ ਤਾਂ ਬੰਦਾ।
ਸੌਂ ਲੱਗੇ ਆ ਹੁਣ ਬਲੌਗ ਚ ਕੱਟੀ ਨਾ ਇਧਰਲਾ ਕੰਨ ਬੰਦ ਆ ਮੇਰਾ ਮੈਨੂੰ ਨਹੀਂ ਪਤਾ ਕੀ ਕਹਿਣਾ ਬੰਦ ਆ ਇਧਰ ਵੀ ਕੀ ਚੱਲੀ ਜਾਂਦਾ ਇਧਰ
ਪ੍ਰਧਾਨ ਦੀ ਬੇਇੱਜ਼ਤੀ ਕਦੋਂ ਕਰ ਤੂੰ ਨਹੀਂ ਯਾਰ?
ਇੰਨੀ ਇੰਨੀ ਤਾਂ ਮੈਲ ਚੜੀ ਪਈ ਆ
ਇਹ ਹੈ ਹੀ ਨਹੀਂ ਮੇਰੀ ਗੱਲ ਸੁਣ
ਓਏ ਉਹਦੀ ਸੀਐਨਜੀ ਦੀ ਗੱਲ ਕਰ ਲੈ ਵੀ ਖੁਸ਼ੀ ਫੇਰ ਤੂੰ
ਹਾਂ
ਇੱਜ਼ਤ ਦੀ ਲੈ ਨਹੀਂ ਬੰਦਾ?
ਤੂੰ ਦੱਸ ਉਹ ਕੀ ਜੋ ਲੱਗ
45 ਦੀ ਉਹ ਕਰਾ ਦੇ
ਤੂੰ ਉਹਨੂੰ ਕਹਿ ਦੇ ਕਹੇ ਸੀ ਐਨ ਜੀ 6000 ਦੀ ਤੇਰੀ ਕਹਿਣਾ ਤੂੰ।
ਮੱਛਰ ਡਿੱਗਣ ਲੱਗ ਗਿਆ ਓਏ
ਛੀ ਛੀ ਦੀ ਚਾਰ ਦੀ ਪੰਜ ਦੀ ਜੋ ਵੀ ਹੈ।
ਜੇ ਕਹਦੇ ਪੰਜ ਦੀ ਲਾ ਲਾ ਚੱਲ ਤੇ ਛੱਡੀ ਕਹਦੇ 45000 ਦੀ ਗੱਡੀ ਦੇ।
ਇਹ ਲਾ ਕੇ ਪੰਜਾਹ ਦੀ ਤੱਕ
ਨਾ 45 ਦੀ ਕੋ ਯਾਰ ਫਿਰ ਤਾਂ 40 ਦੀ ਲਵਾਂਗੇ ਲਾਈ ਲਈ।
ਫੇਰ ਨਹੀਂ ਬਣਦਾ ਉਹ ਇੱਕ ਬੰਦਾ ਉਹ ਤੈਨੂੰ ਜਾਣਦੇ ਹੀ ਨਹੀਂ ਤੂੰ ਤੇਰੀ ਭੂਆ ਦਾ ਮੁੰਡਾ ਵੀ ਕੀ ਹੈ ਕੀ ਚੀਜ਼ ਆ ਉਹ
ਫਿਰ ਸੀ ਐਨ ਜੀ ਨਾ ਲਾਉਣ ਦੇ।
ਜਾਣਦੇ ਤਾਂ ਹੈਗੇ ਆ।
ਉਹ
ਬਸ ਫਿਰ ਤੂੰ ਬੰਦ ਲੈ ਆ ਉਹੀ ਜਵਾਕਾਂ ਦਾ
ਕਿੰਨੇ ਉਹ
ਉਹ ਤੇਰੇ ਨਾਲ।
ਤੂੰ ਉਹਨੂੰ ਕਿੰਨਾ ਕਿਹਾ ਸੀ ਵੀ ਕਿੰਨਾ ਲਾਇਆ?
ਕਿਨੇ ਮੈਂ ਤਾਂ ਉਹਨੂੰ ਦੇਖਿਆ ਮੈਂ ਕਿਹਾ ਮੈਨੂੰ ਦੱਸ ਯਾਰ ਕੀ ਗੱਲਬਾਤ ਆ ਕਹਿੰਦਾ ਫਿਰ ਗੇੜੇ ਮਾਰੇ ਤਾਂ ਫਾਇਦਾ ਨਹੀਂ ਕਹਿੰਦਾ ਇਹ ਕਰਕੇ ਆ ਚੀਜ਼ ਆ, ਮੈਂ ਠੀਕ
ਕੀ ਕਹਿੰਦਾ ਜਿੱਤ ਪ੍ਰਧਾਨ?
ਤੇ ਤੈਨੂੰ ਦੱਸੀ ਜਾਂਦਾ ਦੇ ਦੇ ਸਾਈ ਕੁਛ ਨਹੀਂ ਹੁੰਦਾ 45 ਦੀ ਦੇ ਦੇ ਭੈਣ
ਵੀ ਲਾਸਟ ਲਾ ਕੇ ਦੇਖ ਨਾ
45 ਦੀ ਫਿਰ ਬਾਲੀ ਮਹਿੰਗੀ ਨਾ ਕਹੀ ਨਾ
ਲਾਏ ਵੇਚ ਦਾਂਗੇ
ਨਾ ਉਹ ਆ
ਬਾਲੀ ਮਹਿੰਗੀ ਹੈ
ਲਾਏ ਵੇਚ ਦਾਂਗੇ ਲਾਏ ਨਵੇਂ ਐ ਕਬਾੜ ਚ
ਖੁਸ਼ੀ
ਨਵੇਂ
ਲਾ ਕੇ
ਨਾ ਇੱਕ ਓਏ ਇੱਕ ਮਿੰਟ ਓਏ ਖੁਸ਼ੀ ਇੱਕ ਮਿੰਟ ਚੁੱਪ
ਤਾਂ ਕਿਹੜੇ ਲਾਏ?
ਕਬਾੜ ਚ ਫੇਰ
ਕਰ ਚੁੱਪ ਕਰ
ਲਾਈ ਵੇਚਦਾ
ਲਾਏ
ਓਏ ਖੜ ਜਾ ਇੱਕ ਮਿੰਟ ਦੇ ਮੈਂ ਤਾਂ ਖੁਸ਼ੀ ਰੁਪਈਏ ਨਹੀਂ ਦੇਣੇ ਠੀਕ ਆ ਮੈਂ ਚੱਲ ਤੂੰ ਨਾ ਮੈਂ ਲੈਣੀ ਆ ਤੂੰ ਲੈਣੀ ਆ ਮੈਂ ਤੈਨੂੰ ਤਾਰੀ ਤੂੰ ਦੱਸ ਤੂੰ ਰੋਜ਼ ਤੁਰਿਆ ਫਿਰਦਾ ਕਿੰਨੇ ਦੀ ਗੱਡੀ ਆ
ਹੂੰ ਹੂੰ
ਯਾਰ
ਸਹੀ ਦੱਸੀ ਦੇ ਦਿਲੋਂ ਆਪਣਾ ਰੋਜ਼ ਆਪਣਾ ਉਹਦਾ ਕੰਮ ਹੈਗਾ ਗਵਾਂਢ ਦਾ ਤੂੰ ਦੱਸ ਤੇਰਾ ਚਿੱਤ ਦੱਸ ਕਿੰਨਾ
ਵੀ ਹੂੰ
ਮਹਿੰਗੀ ਨਾ ਦਵਾਈ ਬਸ ਜਾਇਜ਼ ਰੇਟ ਤੇ ਦਵਾਈ।
ਨਾ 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 ਮੈਂ ਤੈਨੂੰ ਦੱਸਦਾ ਵੀ ਦੇਵੇ ਉਹ ਵਾਲਾ ਦੋ ਤਿੰਨ ਹਜ਼ਾਰ ਨਫੇ ਨਾਲ ਦੇਵੇ ਪੰਜ ਨਾਲ ਦੇਵੇ।
ਵੀ ਲੈ ਜਿੱਦਾਂ ਮੈਂ ਹਾਂ
ਹੂੰ।
ਵੀ ਹੈਗੀ 40 ਕੁ ਤੱਕ।
40 ਕੀ ਤੱਕ ਫਿਰ ਫਿਰ 40 ਦੀ ਕਹੇ।
ਫਿਰ ਪਤਾ ਕਰ ਜਾ 40 ਦੀ।
ਆਇਆ ਜਦੋਂ ਬੰਦਾ ਕਹੀ ਗਿਆ ਕਹਿੰਦਾ ਯਾਰ 2000 ਹੋ
ਓਏ ਐ ਨਹੀਂ ਹੁੰਦਾ ਯਾਰ ਅਗਲੇ ਤੇ ਦਾਬ ਵੀ ਪਾਈ ਦਿੰਦੇ ਆ, ਕਹਿੰਦੇ 40 ਦੀ ਮੈਂ
ਆਏ ਦਾ
ਜੇ ਹੁਣ ਤੋਨੇ ਤੇ ਹੁਣ ਤੋਨੇ ਤੇ ਲੱਗ
ਤਾਂ ਕਹਦੇ ਕਹੇ ਤੀ।
ਇਹ ਤਾਂ ਦੁਕਾਨ
ਗਿਆ
ਕਹਦੇ ਮੈਂ ਤਾਂ
ਤੋਂ ਲੈ ਕੇ ਚੀਜ਼ ਮੁੜਨ ਵਾਲਾ ਵਾਂਗੂ ਕਰਦਾ ਹੈ, ਖੜਤਾ ਜਾਇਆ ਕਰਦੇ
ਉਹ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਹੋ ਗਿਆ ਉਹ ਤੋ ਤੂੰ ਤੋਨੇ ਦੇ ਕੰਮ ਆਇਆ ਪਿਆ ਹੁਣ ਜਿਵੇਂ ਮੰਨ ਲਾ ਕਹਿੰਦੇ ਹੁੰਦੇ ਆ ਉਹ ਚੀਜ਼ ਆਈ
ਇਹ ਨਾਰੇ ਨਾ ਨਾਰਾ ਕੀ?
ਟੋਨੇ ਕੋਲ ਵੀ ਜਿੰਨਾ?
ਤੋਨੇ ਤੇ ਤੋਨੇ ਤੇ ਕੰਮ ਹਮ, ਵੀ ਉਹ ਚੀਜ਼ ਆ ਹੁਣ ਬਹੁਤ ਤੁਸੀਂ
ਅੱਛਾ ਅੱਛਾ ਤੂੰ
ਇਹਦਾ ਨਾਰੇ ਦੇ ਲਾ ਲਾ ਤਾਂ ਚ ਕੋਣੀ ਨਹੀਂ ਕੋਈ।
ਹਜ਼ਾਰ ਦੋ ਹਜ਼ਾਰ ਕੁਛ ਵਧੋ ਹਜ਼ਾਰ ਦੋ ਹਜ਼ਾਰ ਉਹ
ਨਾਰੇ ਇਹਦਾ ਬਚਾਉਣ ਵਾਲਾ 10 ਮਿੰਟ ਵੀ ਭਾਈ ਗੁਰ ਲੈ ਲਾ।
ਵਗ ਜਾ ਨਾਰੇ ਕੋਲੇ।
ਹੂੰ
ਹਮ, ਵੀ 40 ਕਹਿੰਦੇ ਹੋ, ਉਹ ਪੰਜਾਹ, ਮੰਨ ਲਾ 48 ਕਹਿੰਦੇ ਹੋ
ਆ ਗਿਆ ਇਹਦਾ ਕਹਿੰਦਾ
ਵੀ ਬਾਬਾ ਗੁਰ ਦੇ
5000
ਸੌਦਾ ਬਣਿਆ ਪਿਆ ਕਹਿੰਦਾ ਫਾਇਦਾ ਨਹੀਂ।
10 ਮਿੰਟ ਮੇਰੀ ਗੱਲ ਗੇੜੇ ਦਾ ਯਾਰ ਤੇ ਟੌਰਾਂ ਕੱਢ ਕੱਢ ਜਾਂਦਾ ਤਾਂ ਕਹੂਗਾ ਇਹਦਾ ਗੇੜੇ ਦਾ।
ਨਾ ਫੇਰ ਨਹੀਂ ਮੈਂ
ਇਹ ਭੈਣ ਦੀ ਉਦੋਂ ਨਾ ਪੈਂਟਾ ਪਾ ਪਾ ਜਾਂਦਾ ਹੈਗਾ ਜੀਨ ਦੀਆਂ।
ਸਹੀ ਆ ਟੌਰਾਂ ਕੱਢ ਕੱਢ ਜਾਂਦਾ।
ਹੋਰ ਆ ਲਗਾ
ਬਸ ਲਿਆ ਓਏ ਲਿਆ ਤੂੰ ਲਿਆ 100 ਰੁਪਏ ਹੈ ਨਹੀਂ ਤੇਰੇ ਕੋਲ ਘਰੇ ਲਿਆ ਚੱਕ
ਅਗਲਾ ਕਹਿੰਦਾ ਖਾਵਣੀ ਇਹਦੇ ਕੋਲੇ ਬਾਲੇ ਰੁਪਈਏ ਨੇ। ਆਇਆ ਪ੍ਰਧਾਨ ਤੁਹਾਡੇ ਘਰੋਂ ਦੇ ਚੱਕ ਕੇ।
ਅੱਜ ਪ੍ਰਧਾਨ ਨੇ ਲੈ ਜੇ ਪ੍ਰਧਾਨ ਨਾ ਕਹਿੰਦਾ ਮੈਂ ਗੱਡੀ ਲੈਂਦਾ ਨਹੀਂ ਸੀ। ਆ ਜਾ ਕੀ ਹੁਣ ਸਹੀ ਸਹੀ।
ਐਂ ਨਹੀਂ ਚੱਲ ਸੁਣ ਐਂ ਨਹੀਂ ਸੁਣ ਲਿਆ
ਉਹ ਯਾਰ ਉਹ 100 ਰੁਪਿਆ ਵੀ ਉਹ ਰੱਖਦਾ ਨਹੀਂ ਉਹ 45 ਵੀ ਦਾ ਵੀ ਮੋੜੂਗਾ ਕਿਹੜਾ ਦਾ ਉਹ।
ਪੰਜਾਹ ਨਾ ਫੜਾ ਦਾ ਪੰਜਾਹ ਸਾਈ ਤਾਂ ਸਹੀ ਹੈ 20 ਦੇ ਦਿੰਦਾ ਓਏ 20 ਪਏ ਆ ਖੁੱਲੇ ਬਟੂਏ ਚ 20 ਦੇ ਦਿੰਦਾ ਚੱਲ 15
50 ਰੁਪਏ ਫੜਾ ਦੇ ਕਿਰਾ। 50 ਰੁਪਏ ਫੜਾ ਦੇ ਕਿਰਾ। ਫਿਰ ਉਹ ਆਪਣੇ ਭਰਾ ਤਾਰੀ ਹੁਰੀ ਤਾਰੀ ਦਲਾਲ ਉਧਰੋਂ ਗੁਰੀ ਕੈਨੇਡਾ
ਹੂੰ
ਕੁਝ ਵੀ ਗੱਲ ਗੁੱਲ ਕਰ ਲੋ ਸਾਰੀ ਮੁੜ ਕੇ ਰੌਲੇ ਨਾ ਪਾਈ
ਨੀਤੀ ਪ੍ਰਧਾਨ।
ਕੀ ਮਤਲਬ ਹੋਇਆ
ਜੇ ਬਣ ਗਈ ਤਾਂ ਦਬਾ ਕੇ ਨਹੀਂ ਰਾਜੀ।
ਮੇਰੀ ਗੱਲ ਸੁਣ ਦਵਾ ਕੇ।
ਹਾਂ ਹਾਂ।
ਜੇ ਬਣ ਗਈ। ਇਹਨੇ ਸਾਨੂੰ ਕਿਹਾ ਕਹਿੰਦਾ ਤਾਰੀ ਮੈਂ ਦੱਸਦਾ ਤੈਨੂੰ ਗੱਲ ਸਿਰੇ ਦੀ ਸਿਰੇ ਦੀ ਗੱਲ।
ਹਾਂ ਤੁਰ ਜਾ ਮੈਂ ਉਹ ਮੈਂ ਉਹਨੂੰ ਮੂੰਹ ਦੇਖ ਲਿਆ ਤੂੰ ਦੱਸੇਗਾ।
ਉਹ ਤੂੰ ਐਂ ਦੱਸ ਮੈਨੂੰ ਵੀ 45 ਦੀ ਕਰ ਦੇ ਫੜਾ ਦਿਆਂ ਸਹੀ 45 ਦੀ ਫੜਾਇਆ
ਹਾਂ ਕਿਹਨੂੰ
45 ਦੀ ਨਾ ਕਹਿ ਭੈਣ ਚੋਦਾ ਜੇ ਪਹਿਲੀ 45 ਕਹਤਾ ਫੇਰ ਨਹੀਂ ਉਹ ਕਰਦਾ।
ਹਾਂ।
ਉਹਦਾ ਤਾਰੀ ਆਪੇ ਉਹ ਯਾਰ ਫਿਰ ਉਹਦਾ
ਉਹ 42 43 ਕਹਿ
ਉਹ ਯਾਰ ਸਾਈ ਫੜਾਉਣ ਲਈ ਸਾਈ ਫੜਾਓ ਸਾਈ
ਉਹਦੀ ਗੱਲ ਰਹਿ ਗਈ ਯਾਰ ਆਪਾਂ ਹੀ।
45 ਤੋਂ ਵੱਧ ਨਾ ਨਹੀਂ ਤਾਰੀ ਕਿਤੇ 45 ਤੋਂ 1 ਰੁਪਿਆ ਵੀ ਵੱਧ ਲਾ ਦੇ ਫੇਰ ਸਾ- ਫੇਰ ਸਾਡੇ ਕਨੇ ਜਵਾਬ ਆ ਕੋਰਾ।
ਉਹ ਯਾਰ ਆਪਾਂ ਇਹਨੂੰ ਆਪਦਾ ਰੇਟ ਦੱਸਤਾ ਇਹ ਹੁਣ ਆਪੇ ਕਰੂਗਾ ਹੌਲੀ ਹੌਲੀ ਹਾਂ ਬਾ ਫਿਰ ਉਹਦੀ ਮੁੜੇ ਮੁੜ ਕੇ ਜਾਣ ਦੀ ਲੋੜ ਨਹੀਂ ਆਪਾਂ ਨੂੰ।
ਫੇਰ ਕਿਤੇ ਆਪਦੇ ਤੈਨੂੰ ਕਿਤੇ ਤੂੰ ਕਿਤੇ ਤੂੰ ਕਹਦੇ ਸਾਡੇ
ਤੇ ਮੇਰੀ ਗੱਲ ਸੁਣਾ ਮੈਂ ਮੈਂ ਤਾਂ ਸਾਈ ਮੈਂ ਤਾਂ ਸਾਈ ਫੜਾਈ ਜਾਂਦਾ।
ਹੂੰ
ਕੱਲ ਨੂੰ ਉਹਦਾ ਭੱਜੀ ਜਾਂਦੀ ਦਾ ਬੈਗ ਗਿਰ ਪੈ ਜੇ ਉਹਦਾ ਕੌਣ ਜ਼ਿੰਮੇਦਾਰ ਆ?
ਉਹਦਾ ਤਾਂ ਕੋਈ ਚੱਕਰ ਨਹੀਂ। ਉਹਦਾ ਐਂ ਗਿਆ ਕੋਈ ਚੱਕਰ ਐਂ ਗਿਆ ਬਈ ਜੂਗਾ
ਸਭ ਬੈਗ ਗਿਰ ਕੇ ਪੈ ਜੂ। ਉਹ ਤਾਂ ਅਗਲੇ ਦੀ ਜ਼ਿੰਮੇਵਾਰੀ ਹੋਊ ਯਾਰ।
ਤੇ ਕੱਢ ਕੇ ਚਲਾ ਕੇ ਤਾਂ ਦੇਖ ਲਓ ਉਹਨੂੰ
ਉਹ ਕਹਿੰਦਾ ਟੈਸਟ ਡਰਾਈਵ ਲੈ ਕੇ ਦੇਖ ਲਓ।
ਟੈਸਟ ਡਰਾਈਵ ਸਾਈ ਤਾਂ ਹੁੰਦੇ ਫੇਰ ਹੀ ਬਿਨਾਂ ਟੈਸਟ ਸਾਈ ਤੋਂ ਤਾਂ ਨਹੀਂ ਹੁੰਦੀ।
ਇਹ ਤਾਂ ਇਹ ਦੇਖ ਲੂ ਆਪੀ ਯਾਰ ਇਹ ਕਿਹੜਾ ਭੁੱਲਿਆ ਕੁਛ
ਟੈਸਟ ਡਰਾਈਵ ਤੋਂ ਵੀ ਹੋ ਜਾਂਦੀ ਆ। ਹੁਣ ਓਲਾ ਵਾਲੇ ਤੈਨੂੰ ਕਿਹੜੀ ਸਾਈ ਫੜਾ ਕੇ ਆਏਗਾ ਤੂੰ ਕੱਲ ਨੂੰ ਉਹਨਾਂ ਨੂੰ? ਉਹਦੇ ਸਕੂਟਰੀ ਲੈਣੀ ਹੈ ਕਹਿੰਦਾ ਗਾਣ ਪੰਗੇ ਬਾਰੇ ਕਰੀ ਜਾਂਦਾ
ਐ ਨਹੀਂ ਇੱਕ ਵਾਰੀ ਪੁਰਾਣੀ ਚੀਜ਼ ਆ ਫਿਰ ਵੀ ਉਹ ਪੁਰਾਣੀ ਨਵੀਂ
ਪੁਰਾਣੀ ਮੇਰੀ ਗੱਲ ਸੁਣ
ਪ੍ਰਧਾਨ ਨੇ ਤਾਂ ਯਾਰ ਸਾਨੂੰ ਗੱਲ ਇੱਕ ਦੱਸਤੀ ਕਹਿੰਦਾ ਤਾਰੀ ਦੇ ਮਗਰ ਤੁਰੇ ਫਿਰੋ ਕਹਿੰਦਾ ਕੁਛ ਮਰਜ਼ੀ ਤਾਰੀ ਕਹਿੰਦਾ ਗੱਡੀ ਦਵਾ ਨਹੀਂ ਸਕਦਾ ਇਹਨੇ ਆਹ ਗੱਲ ਕਹੀ ਆ ਤੈਨੂੰ।
ਆਪੇ ਦਵਾ ਦੂਗਾ ਮੈਂ ਕਿਹਾ ਮੈਂ ਆਪੇ ਦਵਾ ਦੂੰਗਾ।
ਚੱਲ ਕੋਈ ਨੀ ਕੁਸੀ ਕਹਤਾ ਉਹਦਾ।
ਤੂੰ ਐਂ ਕਰ।
ਅੱਧੀ ਰਾਤ ਵਾਲੇ ਤਾਂ ਰੋਟੀਆਂ ਖਾਣ ਦਾ ਟਾਈਮ
ਪ੍ਰਧਾਨ ਦੇ ਮੂੰਹ ਦੇ
ਉਹ ਮਿੰਟ 'ਚ ਝੂਠਾ ਪਵਾ ਬੰਦੇ ਨੂੰ ਓਏ।
ਸਹੀ ਫੜਾ ਕੇ ਆ।
ਮੈਨੂੰ ਐ ਦੱਸ ਸਾਈ ਤਾਂ ਮੈਂ ਫੜਾ ਜਾਣਾ। ਮੈਨੂੰ ਨਾ ਉੱਥੇ ਬਾਣੀ ਤੋਂ ਨਾ ਕਟਵਾ ਦਿਓ ਕਿਤੇ।
ਮਾਣੀ ਤੇ ਕਿਵੇਂ?
ਕਿ- ਕਿਹੜੇ ਬਾਣੀਏ ਤੋਂ?
ਮੇਰੀ ਗੱਲ ਸੁਣ ਨਹੀਂ
ਉਸੇ ਤੋਂ।
ਕਿਹੜੇ ਬਾਣੀ ਦਾ ਭੈਣ ਚ
ਨਹੀਂ ਤੂੰ ਆ ਸਹੀ ਫੜ ਯਾਰ।
ਕਿਹੜੇ ਤੋਂ
ਦਾ ਜੱਟ ਨੂੰ ਮਾਣੀਏ ਕਹੀ ਜਾਂਦਾ।
ਤੂੰ ਮੇਰੀ ਉਹ ਮੇਰੀ ਗੱਲ ਸੁਣ।
ਉਹ ਬਾਣੀ ਕਹਿੰਦਾ
ਉਹ ਕਹਿ ਦਿੰਦੇ ਚੌੜ ਚ।
ਉਹਨੂੰ ਬਾਣੀਆਂ ਕਹੀ ਜਾਂਦਾ ਹਾਂ।
ਹੂੰ।
ਸਾਈ ਤਾਂ ਸਾਈ ਹੈ ਚਾਹੇ 1 ਰੁਪਏ ਦੀ ਕਰ ਲਿਆ ਚਾਹੇ 1000 ਦੀ ਕਰ
ਇਹਨੇ ਕਿਹੜਾ ਸਾਈ ਨੂੰ ਇਹਨੇ ਤਾਂ ਕੁਛ
ਉਹ ਯਾਰ ਇਹ
ਇਹ
ਕਿਹਾ ਹੀ ਨਹੀਂ
ਸਾਈ ਨੂੰ ਤਾਂ ਕੁਛ ਕਿਹਾ ਹੀ ਨੇ
ਸਾਈ ਨਹੀਂ ਕਿਹਾ ਇਹਨੇ
ਇਹਨੇ ਤਾਂ ਕੁਛ ਕਿਹਾ ਨਹੀਂ ਸਾਈ ਨੂੰ।
ਸਾਈ ਨੂੰ 50 ਦੇ ਨੋਟ ਨੂੰ ਨਹੀਂ ਕਿਹਾ ਭਾਵੇਂ
ਇਹ ਗੱਲ ਨਹੀਂ
ਹਾਂ ਫਿਰ ਤੂੰ ਸਾਈ ਫੜਾ ਕੇ ਆ ਜਾ ਭੱਜ 45 ਦੀ ਫੜਾ ਕੇ ਆ।
20 ਦਾ ਫੜਾ ਦਿਆਂ ਕੋਈ ਚੱਕਰ ਨਹੀਂ। ਵੀ ਉਹ
45 50 ਆ ਭੈਣ ਚੋਦਾ
ਓਏ ਯਾਰ ਓਏ ਇੱਕ ਮਿੰਟ, ਓਏ ਓਏ, ਓ ਤਾਰੀ ਤੈਨੂੰ ਮੈਂ ਗੱਲ ਦੱਸਦਾ।
ਉਹ ਊਂ ਗੱਲ ਕਰਦਾ
ਉਹ ਤਾਂ ਮੈਂ ਆਪੇ ਕਰ ਲੂੰ ਯਾਰ
ਇਹਨੇ ਬਈ 45 ਲਾਤਾ ਆਪਦਾ ਤੂੰ ਆਪਦੇ ਹਿਸਾਬ ਨਾਲ ਦੇਖ ਲਈ 46 ਦੀ ਨਹੀਂ ਲਈ ਅਸੀਂ ਯਾਰ ਬਸ ਠੀਕ ਆ ਠੀਕ 46 ਦੀ ਬਾ 45 ਦੀ।
45 ਤੇ ਮੇਰੀ ਗੱਲ ਸੁਣ 45 ਤਾਂ ਆਪਣੇ ਹੱਦ ਕਿਹਾਗਾ ਨਾ 46 ਦੀ ਨਹੀਂ।
ਆ ਲੈ
45
ਅੱਜ ਆਦਾ ਕਰੀ ਨਾ ਕਰੀ ਕਿਵੇਂ ਕਰੀ ਕਿਵੇਂ ਨਾ ਕਰੀ।
45 ਦੇ ਹਿਸਾਬ ਨਾਲ ਸਾਈ ਫੜਾ ਦੇਖੀ ਜਾਊ। ਹੋਰ ਹੁਣ ਹੂੰ।
ਫੜਾ ਆਉਣਾ। ਚਲੋ ਉਹਨੇ ਕਹਿਤਾ ਵੀ ਲੈ ਜਾ।
ਹੂੰ
ਫਿਰ ਬਸ ਫਿਰ
ਪੈਸਾ
ਖੁਸ਼ੀ ਲਿਆਊਗਾ ਖੁਸ਼ੀ ਲਿਆਊਗਾ ਪੈਸੇ ਪੈਸੇ 10 ਮਿੰਟਾਂ ਬਾਅਦ ਮਿਲਣਗੇ।
ਅਸੀਂ ਆਵਾਂਗੇ ਉਹਦੀ ਫੋਨ ਮਾਰੀ ਹਨਾ 10 ਮਿੰਟਾਂ ਬਾਅਦ ਜਮਾ ਨਹੀਂ ਬਈ ਜੇ ਤੂੰ ਕਹਿੰਦਾ 10 ਮਿੰਟਾਂ ਬਾਅਦ ਪੈਸੇ ਕਹੀ
ਮੈਂ ਮੈਂ ਮੈਂ-
ਤਾਰੀ
ਜਾਵੇਂ।
ਉਹਦਾ ਤੜਕੇ ਆ ਜਾਣਗੇ।
ਆਪਦੀ ਗੱਲ ਕਰ ਲੈ
ਹਾਂ ਤੜਕੇ ਆਉਣਗੇ
ਹਾਂ ਹਾਂ ਹਾਂ
ਗੱਡੀ ਤੜਕੇ ਲੈ ਜੂ ਪੈਸੇ ਤੜਕੇ ਆ ਜਾਣਗੇ
ਜੇ ਠੀਕ ਆ ਗੱਲ ਕਿ ਨਹੀਂ?
ਹਾਂ ਹਾਂ ਸਾਈ
ਹਾਂ
ਹਾਂ ਉਹ ਉਹ ਮੁੜ ਕੇ ਨਾ ਦਿਨ ਨਹੀਂ ਚੜਨਾ ਰਾਤ ਹੀ ਰਹਿ ਗਈ
ਫੜਾਇਆ
ਪ੍ਰਧਾਨ ਦੀਆਂ ਗੱਲਾਂ ਤੇ ਰਾਜੀ ਪ੍ਰਧਾਨ ਦਾ ਵੀ ਰੋੜੀ ਆ ਪ੍ਰਧਾਨ ਨੇ ਤੇਰੀ ਤੈਨੂੰ ਗੱਲ ਸਾਨੂੰ ਤੈਨੂੰ ਕਹੀ ਤੀ ਕਹਿੰਦਾ ਤਾਰੀ ਨੂੰ ਬੇਸ਼ੱਕ ਦੀ 48 ਕਹਿ ਦੋ ਕਹਿੰਦਾ ਗੱਡੀ ਦਬਾਣੀ ਚਾਹੁੰਦਾ ਇਹਨੇ ਤਾਂ ਆਹ ਗੱਲ ਕਹੀ ਤੀ।
ਬਾਈ ਮੈਨੂੰ ਤਾਂ ਮੋਟਰਸਾਈਕਲ ਦਵਾਇਆ ਅਗਲੇ ਨੇ ਦਵਾ ਦੂਗਾ ਯਾਰ।
ਕਹਿੰਦਾ ਤਾਰੀ ਦੀਆਂ ਗੱਲਾਂ ਦਮ ਨਹੀਂ ਇਹਨੇ ਇਹ ਗੱਲ ਕਹੀ ਆ ਉਹਨੂੰ।
ਦਵਾਇਆ ਨਹੀਂ ਮੋਟਰਸਾਈਕਲ
ਉਹਦਾ ਮੈਂ ਜੋਤੀ ਨਾਲ ਗੱਲਾਂ ਕਰਕੇ ਹਟਿਆ ਨਹੀਂ ਉਹਦਾ ਚੱਲ ਛੱਡ।
ਤੂੰ ਅੱਜ ਕੋਈ ਗੱਲ ਕਰੋ ਕੱਲ ਨੂੰ ਬਈ ਕੋਈ ਉਹ ਗੱਲਬਾਤ ਹੋਵੇ।
ਗੱਲਬਾਤ ਕੀ ਹੋ ਜਾ ਉਹ ਤਾਂ ਅਗਲੇ ਦੀ ਇੰਜਨ ਗੇਅਰ ਦੀ ਤਾਂ ਅਗਲੇ ਦੀ ਜ਼ਿੰਮੇਵਾਰੀ ਹੋਊਗੀ।
ਮੈਂ ਇਹਨੂੰ ਆਪਦੀ ਮੈਂ ਇਹਨੂੰ ਸਫਾਈ ਦੇਤੀ ਵੀ ਕੱਲ ਨੂੰ ਬਈ ਤਾਰੀ ਮੈਨੂੰ ਨਾ ਕਹਿ ਕਿਸੇ ਗੱਲ ਨੂੰ
ਇੰਜਨ ਗੇਅਰ ਦੀ ਅਗਲੇ ਦੀ ਨਹੀਂ ਬਈ ਜਿਹੜਾ ਵਿਚਾਲੇ
ਕੋਈ ਜ਼ਿੰਮੇਵਾਰੀ
ਵੀ ਤੂੰ ਨਾਲ ਆਇਆ ਸੀ
ਦਲਾਊਗਾ ਉਹਦੀ ਹੈ।
ਕੋਈ ਜ਼ਿੰਮੇਵਾਰੀ ਨਹੀਂ ਮੈਂ ਮੈਂ ਨਾ ਮੇਰੀ ਵੀ ਨਹੀਂ ਹੈਗੀ ਜਦੋਂ ਦੇਖਣ ਨਹੀਂ ਆਉਂਦੇ
ਜੇ ਮੇਰੀ ਗੱਲ ਸੁਣ ਮੇਰੇ
ਉਹ ਯਾਰ ਅਗਲਾ ਉਹ ਤਾਂ ਚਲਾ ਕੇ ਤਾਂ ਦੇਖਾਂਗੇ ਕੇਰਾਂ ਤਾਂ
ਯਾਰ ਤੇਰੀ ਜ਼ਿੰਮੇਵਾਰੀ ਜਮਾ ਨਹੀਂ ਤਾਰੀ ਦੇ ਕੱਲ ਬਈ ਕੱਲ ਨੂੰ ਕੋਈ ਗੱਲਬਾਤ ਕੱਲ ਨੂੰ ਮੈਨੂੰ ਨਾ ਕਹੀਂ। ਮੇਰੇ ਕੋਲ ਤਾਂ ਫੋਨ 'ਚ ਰੁਪਈਏ ਨੇ ਮੈਂ ਤੈਨੂੰ ਰੁਪਈਏ ਭੇਜਣੇ ਨੇ ਤੇ ਕੱਲ ਨੂੰ ਮੈਨੂੰ ਨਾ ਕਹੀਂ ਇਹ ਇਹਦਾ ਮੈਂ ਗੱਲ ਵੜਦੀ।
ਹਾਂ ਬਸ ਉਹਨੂੰ ਗੂਗਲ ਪੇ
ਜੇ ਕੋਈ ਗੱਲਬਾਤ ਹੋਵੇ ਮੈਂ ਤੈਨੂੰ ਰੁਪਈਏ ਭੇਜੂੰਗਾ
ਇਹਦਾ ਭਾਵੇਂ ਗੱਲ ਵੜਨੀ ਜੇ ਹੁਣ ਗੱਡੀ ਨੂੰ ਕੁਛ ਹੋ ਗਿਆ ਫਿਰ ਮੈਨੂੰ ਕਿਵੇਂ ਨਾ ਕੁਛ ਕਹੇ?
ਮੇਰੀ ਗੱਲ ਸੁਣ ਲੈ ਕਹੀਂ ਇੱਕ ਮਿੰਟ ਮੇਰੀ ਗੱਲ ਸੁਣ ਓਏ।
ਨਹੀਂ ਗੱਡੀ ਨੂੰ ਤਾਂ ਕੀ ਹੋਣਾਗਾ
ਹਾਂ
ਤੂੰ ਕਹੀ ਜਾਵੇਂ ਵੀ ਅਸੀਂ ਸਾਈ ਫੜਾਈ ਆ ਮੇਰਾ ਨਾਂ ਲੈ ਕੇ ਸਾਈ ਤਾਂ ਮੈਂ ਫੜਾਈ ਆ।
ਕਿਤੇ ਕੱਲ ਨੂੰ ਤੂੰ ਮੈਨੂੰ ਕਹੇ ਵੀ ਜੋਤੀ ਨਾਲ ਆਈ ਉਹਨੂੰ ਫੁੱਦੂ ਬਣਾਈਏ ਇਹਨੂੰ ਕਮ ਮੈਨੂੰ ਉਹ ਘੱਟ ਹੈਗਾ ਤੈਨੂੰ
ਜੋਤੀ ਸਾਈ ਸਾਈ ਤਾਂ ਓਏ ਮੇਰੀ ਗੱਲ ਸੁਣ, ਸਾਈ ਤਾਂ ਮੈਂ ਹੀ ਫੜਾਈ ਆ।
ਉਹ ਲੈ ਉਹ ਦਿੰਦੇ ਨਹੀਂ
ਕੱਲ ਨੂੰ ਕਿਤੇ ਸਾਨੂੰ ਗਾਲਾਂ ਦੀ ਜਾਵੇਂ। ਮੂੰਹ ਨਾਲ ਚਾਹੇ ਚੱਕ ਕੇ ਗੋਹਾ ਮਾਰੀ ਸਾਡੇ ਪਰ ਹੱਥ ਨਾ ਚੱਕੀ।
ਨਹੀਂ ਉਹ ਉਹ ਤੈਨੂੰ ਮੈਂ ਦੱਸਦਾ। ਉਹ ਤੈਨੂੰ ਮੈਂ ਦੱਸਦਾ ਮੇਰੀ ਗੱਲ ਸੁਣ ਮੰਨ ਲਾ ਹੁਣ ਉਹੀ ਗੱਲ ਸੁਣ 45 ਦਾ ਫੜਾਇਆ ਉਹਦਾ ਪੁਰਾਣੇ ਡਾਲ ਮੰਨ ਲਾ ਪੁਰਾਣੇ 45 ਦੀ ਚਲੋ ਉਹਨੇ ਕਹਿਦਾ ਲੈ ਜਾ ਅਜੇ ਗੱਡੀ ਉਹ ਭੈਣ ਦੀ ਵੀ ਚੱਲਦੀ ਨਹੀਂ
ਹੱਥ ਨਾ ਜੇ ਕੀ ਹੋਰ। ਹਾਂ ਸਾਈਕਲ ਦਵਾਇਆ ਸਾਈਕਲ ਦਵਾਇਆ ਨੀਤੀ ਨੂੰ।
ਵੀ ਚਲਾ ਕੇ ਤਾਂ ਦੇਖ
ਨੀਤੀ ਇਹ ਸੱਚ ਕੱਲ ਨੀਲੇ ਸਾਈਕਲ ਵਾਲੀ ਕੀ ਗੱਲ ਕਹੀ ਜਾਂਦਾ ਸੀ ਉਹ?
ਕੁਛ ਨਹੀਂ ਮੈਂ ਦੋ ਸਾਈਕਲ ਨੇ ਇਹਦੇ ਕੋਲ ਇਕੱਲੀ ਬਸ ਕਰ
ਮੇਰੀ ਗੱਲ ਸੁਣ। ਜੇ ਤਾਂ ਜੇ ਤਾਂ ਗੱਡੀ ਉਹ ਕੂਣੀ ਮੋੜ ਤੇ ਟਾਪ ਗੇਅਰ ਚ ਹੋ ਗਈ ਬੰਦ।
ਗੱਡੀ ਤਾਰੀ ਚਲਾ ਕੇ ਦੇਖ ਲੂੰ
ਫੇਰ ਤਾਂ ਫੇਲ ਹੈ। ਜੇ ਹਾਂ ਕੂਣੀ ਮੋੜ ਤੇ ਜੇ ਤਾਂ ਟਾਪ ਗੇਅਰ ਚ
ਕੂਣੀ ਮੋੜ
ਹੁਣ
ਹੋ ਗਈ ਬੰਦ
ਬਾ ਫਿਰ ਤਾਂ ਫੇਲ ਹੀ ਆ
ਭੈਣ ਚੋ ਤੇਰੇ ਨੂੰ ਦਿੱਤੇ ਲੈ ਕੇ ਕਿੱਥੋਂ ਕਿੱਥੋਂ ਲਈ ਜਾਊਂ ਟੈਸਟ ਡਰਾਈਵ ਵਾਸਤੇ
ਆ ਇੱਥੇ ਆ ਸੁਖਜਿੰਦਰ ਕਲੇ ਮੋੜ ਤੇ ਦੇਖਾਂ ਕੂਣੀ ਮੋੜੀ ਆ ਉਹ।
ਬਾ ਫਿਰ ਤਾਂ ਫੇਲ ਹੀ ਆ
ਜੇ ਤਾਂ ਉੱਥੇ ਹੋ ਗਈ ਬੰਦ ਫੇਰ ਤਾਂ ਮਤਲਬ ਤੂੰ ਜ਼ਿੰਮੇਵਾਰ।
ਬਾ ਫਿਰ ਤਾਂ ਫੇਲ ਹੀ ਆ
ਮੈਂ ਮਾਂ ਚਲਾ ਕੇ ਦੇਖਾਂ
ਬਾ ਫਿਰ ਤਾਂ ਫੇਲ ਹੀ ਆ
ਚੱਲ ਤੂੰ ਯਾਰ ਸਾਈ ਕਰ ਆਪ ਆਪ ਹੀ ਚਲਾ ਕੇ ਦੇਖਾਂਗੇ ਅਸੀਂ
ਉਹਨੇ ਕਹਿ ਤਾ ਉਹ ਦੇ ਮੈਂ ਪਰੇ ਹੋ ਬਣੇ ਸੁਣ ਲੱਗੇ ਜੀ
ਚੱਲ ਉਹ ਮੋਟਰਸਾਈਕਲ ਨੂੰ ਵੜਿਆ ਨਹੀਂ ਗਿਆ ਉਹ ਮੋਟਰਸਾਈਕਲ ਦਾ ਸਿਆਣ ਲੂ ਯਾਰ ਉਹ।
ਜਾਣ ਲੈਂਦੇ ਫਿਰ
ਮੋਟਰਸਾਈਕਲ ਦਾ ਯਾਰ ਗੱਲ ਤੈਨੂੰ ਮੈਂ ਕਿਸਾਂ
ਉਹ ਨਹੀਂ ਯਾਰ
ਤੁਸੀਂ
ਮੋਟਰਸਾਈਕਲ
ਪ੍ਰਧਾਨ ਦਾ ਨਾਂ ਨਹੀਂ ਆਉਂਦਾ
ਮੇਰੀ
ਦਾ ਪ੍ਰ-
ਬੱਚਾ
ਗੱਲ ਸੁਣੋ ਉਹਦਾ
ਪ੍ਰਧਾਨ ਕਹਿੰਦਾ ਮੋਟਰਸਾਈਕਲ ਮੈਂ ਦਿੰਦਾ ਨਹੀਂ।
ਉਹ ਨਹੀਂ ਮੋਟਰਸਾਈਕਲ ਨਹੀਂ ਮੋਟਰਸਾਈਕਲ ਨਹੀਂ ਮੋਟਰਸਾਈਕਲ ਨੂੰ ਗੜਨ
ਮੈਂ ਨਾ ਮੈਂ ਲਿਆਂਦਾ ਨਹੀਂ ਲੈਣਾ ਤੁਰ ਕੇ ਬਾਬੂ ਮੇਰੀ ਗੱਲ ਸੁਣ ਜਿਹੜੇ ਬੰਦੇ ਦਾ ਮੋਟਰਸਾਈਕਲ ਦੇਖ ਕੇ ਉਹ ਗੱਡੀ ਨੂੰ ਜਵਾਬ ਦੇ ਦੂ ਉਹ ਬੰਦੇ ਨੂੰ ਤਾਂ
ਯਾਰ ਇਹ ਤਾਂ ਗ- ਮਰੀ ਜਾਂਦਾ ਤਾਂ ਸਾਨੂੰ ਘਰੋਂ ਕਹਿ ਕੇ ਲਿਆ ਕਹਿੰਦਾ ਵੀ ਮੈਂ ਮੋਟਰਸਾਈਕਲ ਨਹੀਂ ਦਿੰਦਾ ਤਾਰੀ ਨੂੰ ਕਹਿੰਦਾ।
ਫਿਰ ਇਹਨੂੰ ਕਹਿ ਬਈ ਹਾਂ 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 ਕਹਦੇ ਹਾਂ ਕਹਦੇ ਚੰਗਾ ਹਾਂ ਕਹਦੇ ਚਲੋ ਠੀਕ ਹੈ ਜਾ ਵਗ ਜਾ।
ਆਹ ਗੱਲ ਕਹੀ ਜਾਂਦੇ ਕਹਿੰਦਾ ਉਹਨੂੰ ਚਲਾਉਣਾ ਨਹੀਂ ਆਉਂਦਾ।
ਮੋਟਰਸਾਈਕਲ ਨੂੰ ਕਿਹੜਾ ਬੜੀ ਦੂਰ ਆ ਵਗ ਜਾ ਜਾ ਵਗ ਜਾ।
ਮੈਂ ਮੋਟਰਸਾਈਕਲ ਧੱਕੇ ਨਾਲ ਲਿਆ। ਇਹਦੀ ਘਰ ਵੇਚਤੀ ਹੁਣ।
ਮੋਟਰਸਾਈਕਲ ਹੋਰ ਮੇਰਾ ਤਾਂ ਮੁੰ- ਮੁ- ਮੁੰਡੇ ਦਾ ਮੋਟਰਸਾਈਕਲ ਆ, ਮੇਰਾ ਕਿਹੜਾ ਹੈਗਾ ਯਾਰ।
ਮੁੰਡੇ ਦਾ
ਹੋਰ ਹੁਣ ਜਿਵੇਂ ਤਾਰੀ ਨੇ ਕਹਤਾ ਵੀ ਗ- ਗੱਡੀ ਰਿਸ਼ਤੇਦਾਰਾਂ ਦੀ ਆਪਾਂ ਨੂੰ। ਜਾ ਵਗ ਜਾ ਬਾਈ
ਦੋ ਵਾਰੀ ਜਵਾਬ ਦਿੱਤਾ ਦੋ ਵਾਰੀ
ਓਏ ਮੈਂ ਮੰਗ ਇਹ ਲੋੜ ਹੀ ਨਹੀਂ
ਤੇ ਵਗ ਜਾ
ਤਾਰੀ ਨੇ ਕੀ ਕਿਹਾ ਰਿਸ਼ਤੇਦਾਰਾਂ ਦੀ ਗੱਡੀ?
ਆਪਣੀ ਸਾਈ ਬਾਗੀ ਨਾ 45 ਦੀ ਸਾਈ ਬਾਗੀ ਬਾਗੀ ਜਦੋਂ ਮਿੱਤਰਾ ਉਹਨੇ ਪੈਸੇ ਗਿਣ ਕੇ ਇਹਨੇ ਉਹ ਬੰਦੇ ਦੇ ਝੋਲੀ 'ਚ ਪਾਤੇ ਉਦੋਂ ਉਹ ਗੱਡੀ
ਹਾਂ ਬਾਕੀ ਮੰਨ ਲਾ ਬਾਕੀ ਹਾਂ
ਝੋਲੀ ਜਵਾਨ ਨੂੰ ਮੈਂਦੇ ਰਹੋ ਪਿਆ।
ਉਹ ਯਾਰ ਕੁਛ ਵੀ ਆ ਚਾਹੇ ਜੇਬ 'ਚ ਪਾਤੇ ਕੁਛ ਵੀ ਲੈ ਲੈ।
ਉਹ ਝੋਲੀ ਦੀ ਪਾਉਂਦੇ ਹੁੰਦੇ ਨੇ ਉਹ ਚਾਬੀ ਪਾਊ
ਜਦੋਂ ਜਦੋਂ ਮੰਨ ਕੇ ਚੱਲ ਵੀ ਇਹਨੇ ਪੈਸੇ ਗਿਣਿਆ ਤੇ ਅਗਲੇ ਨੂੰ ਤੇਰੇ ਸਾਹਮਣੇ ਉਦੋਂ ਬਾਅਦ ਗੱਡੀ ਇਹਦੀ ਹੈ ਇਹ ਲਿਆਵੇ ਕੱਲ ਨੂੰ ਇਹ ਲਿਆਵੇ ਪਰਸੋਂ ਨੂੰ ਕਿਉਂ ਵੀ?
ਵੀ ਫੋਟੋ ਸ਼ੂਟ ਹੋ ਗਿਆ ਚਾਬੀ ਫੜਾਤੀ ਅਗਲੇ ਨੇ। ਹੂੰ।
ਨਿਬੜੀ ਗੱਲ ਨਾ ਹਜੇ ਉਹ ਉਹਦੇ ਆਪਦੀ ਜ਼ਿੰਮੇਵਾਰੀ
ਖੁਸ਼ੀ ਉਹਦੇ ਝੋਲੀ ਚ ਰੁਪਈਏ ਧਰੂਗਾ ਉਹਦੀ ਚਾਬੀ ਪਾਊ।
ਚਾਬੀ ਚਾਬੀ ਦਾ ਫੋਟੋ ਸ਼ੂਟ ਹੋਊਗਾ ਇਹਦਾ।
ਜਾ ਵੱਜ।
ਲਓ ਬਈ ਪ੍ਰਧਾਨ ਚੱਲ ਪਿਆ ਨਾ ਪ੍ਰਧਾਨ ਨਹੀਂ ਹਜੇ ਤਾਂ ਦਲਾਲ।
ਰੋਟੀ ਨਾ ਖਾ ਲਾ ਬਈ ਨਹੀਂ ਕਿਤੇ
ਤਾਰੀ ਦਲਾਲ ਚੱਲ ਪਿਆ।
ਆਈਡੀ ਪਰ
ਸੌਦਾ ਕਰਾਉਣਾ।
ਵੀਡੀਓ ਬਣਾਉਣੀ ਦੀ ਵੀ ਕੈਮਰਾ ਬੰਦ ਕਰ ਲੋ ਬਸ ਉਹ ਨਾ ਨਾ ਆਹ ਕੰਮ ਨਹੀਂ ਕਿਸੇ ਕਰਨਾ
ਚਲੋ ਆਪਾਂ ਕਰੋ ਕਰੀ ਗਈ।
50 ਰੁਪਏ ਦਾ ਫੜ ਲਾ ਉਹ ਤਾਂ ਮੋੜੂਗਾ ਵੀ ਆ ਉਹ।
ਪੈ ਲੈਣੀ ਨਹੀਂ ਓਏ। ਤਾਰੀ ਕਹਿੰਦਾ ਵੀ ਤਾਰੀ ਕਹਿੰਦਾ ਵੀ ਮੇਰੀ ਖੁਸ਼ੀ ਨੇ ਦੋ ਤਿੰਨ ਵਾਰੀ ਪਹਿਲਾਂ ਬੇਇੱਜ਼ਤੀ ਕਰਾਤੀ ਕਹਿੰਦਾ।
ਕਾਤੇ ਕਰਾਤੀ ਦੀ ਭੈਣ
ਪਤਾ ਨਹੀਂ ਉਹ ਕਹਿੰਦਾ ਮੇਰੀ ਨੇ ਦੋ ਕਹਿੰਦਾ ਮੈਨੂੰ ਤਾਂ ਯਕੀਨ ਨਹੀਂ ਆਉਂਦਾ।
ਕਰਾਊ ਫਿਰ ਹੁਣ ਵੀ ਕਰਾਊ ਹੁਣ ਵੀ ਕਦੇ
ਤੇ ਕਹਿੰਦਾ ਇਹਨੇ ਲੈਣੀ ਆ ਪੈਂਦਾ ਕਹਿੰਦਾ ਇਹਨੇ ਮੇਰੀ ਬੇਇੱਜ਼ਤੀ ਦੋ ਤਿੰਨ ਵਾਰੀ ਕਰਾਤੀ ਕਹਿੰਦਾ ਮੈਂ ਤੁਹਾਨੂੰ ਵੀ ਕਹਿੰਦਾ ਮੇਰੀ ਹੁਣ ਵੀ ਬੇਇੱਜ਼ਤੀ ਕਰਾਊਗਾ। ਉਹਨੇ ਇਹ ਗੱਲ ਕਹੀ ਆ।
ਤਾਰੀ ਨੇ।
ਹਾਂ।
ਇਹ ਗੱਲ ਕੀ ਪੱਕੀ ਗੱਲ ਆ?
ਉਹ
ਬਸ ਉਹ ਲਈ ਨਾ ਓਏ
ਮੈਂ ਹੁਣ ਯਾਰ ਹੁਣ
ਯਕੀਨ ਤੈਨੂੰ ਤਾਂ ਆਉਂਦੀ ਨਹੀਂ ਤੂੰ ਹੱਸੀ ਜਾਂਦਾ ਯਾਰ।
ਲਈ ਨਾ
ਪ੍ਰਧਾਨ
ਕਿ ਤੂੰ ਵੀਡੀਓ ਬਣਾਉਣ ਲੱਗੇ ਨਾ
ਲਈ ਨਾ ਹੁਣ
ਲੈਂਦਾ ਨਹੀਂ ਗੱਲ ਸੁਣ ਲੈ ਹੁਣ ਬੇਇੱਜ਼ਤੀ ਕਰਾਉਣੀ ਆ, ਆਪਾਂ ਲੈਂਦੇ ਵੀ ਨਹੀਂ ਹੁਣ ਗੱਡੀ ਭੈਣ ਚ ਦਾ ਪੱਕੀ ਗੱਲ ਆ।
ਹੈ ਪੱਕੀ ਗੱਲ ਹੈ ਚਲੋ ਤਾਂ ਤੂੰ ਦੇਖ।
ਉਹ ਦੇਖੀ।
ਤੂੰ ਦੇਖ ਉਹ ਦੇਖੀ।
ਨਹੀਂ ਨਹੀਂ ਨਾ ਹੁਣ ਲੈਂਦਾ ਨਹੀਂ ਗੱਡੀ
ਆ ਦੇਖੀ ਆ ਦੇਖੀ ਹੁਣ ਕਹਿ ਕੇ ਕਹਿੰਦਾ ਤੂੰ ਦੇਖ ਪਹਿਲਾਂ ਪਹਿਲਾਂ ਕਰੀ ਜਾਂਦਾ ਲਈ ਵੀ ਨਾ ਹੁਣ ਹੁਣ ਕਹਿੰਦਾ ਉਹ ਦੇਖ ਕੇ ਤੂੰ ਦੇਖ ਕੇ।
ਨਾ ਹੁਣ ਨਾ ਫਿਰ ਮੇਰੀ ਗੱਲ ਸੁਣ।
ਨਾ ਹੁਣ ਤੂੰ ਸੱਚੀ ਗੱਲ ਜਿਹੜੀ ਗੱਲ ਕਹੀ ਇਹਦੇ ਕੈਮਰੇ 'ਚ ਰਿਕਾਰਡ ਤਾਂ ਹੋ ਗਈ ਦੁਬਾਰੇ ਗਏ ਹੁਣ।
ਓਏ ਤਾਰੀ ਦਾ ਆਪਾਂ ਤਾਰੀ ਦਾ ਤਾਰੀ ਦਾ ਤਾਂ ਤਾਰੀ ਦਾ ਤਾਂ ਆਪਾਂ ਬਾਈ ਨੇ ਘਟਾਉਣੇ ਆ। ਵੀ ਇੱਧਰ ਗੇੜਾ ਦੇ ਕੇ ਬਾਗੇ ਇੱਧਰ ਬਾਗੇ ਬਾਈ ਨੇ ਘਟ ਜੂਗਾ ਮਾੜਾ ਮੋਟਾ। ਹੋਰ ਹੁਣ 50 ਦੇ ਤੇ ਜਾਂ ਜੇ ਰੱਖ ਲੂ ਰੱਖ ਲੈਣ ਦੇ ਮੋੜ ਨਹੀਂ ਮੋੜ ਦੂ ਮੋੜ ਦੂ।
50 ਰੁਪਏ ਨਾਲ ਵਜਨ ਚ ਕਰਨੇ ਯਾਰ ਤੋਂ ਵੱਧ ਨਹੀਂ ਲੈਣੀ।
46 ਭੈਣ ਤੇਰਾ 35
45 45 ਨਾ 40 40 ਤੋਂ
ਕਹਿਣਾ ਬਣਦਾ ਸੀ ਇਹਦੇ। ਮੁੜ ਕੇ ਕਹਿੰਦੀ 35 ਕਿਹਾ ਸੀ ਉਹਨਾਂ
ਹੈਲੋ। ਓਏ ਐਂ ਯਾਰ ਆ ਜਾ ਇਹਦੀ ਮੰਮੀ ਗਾਲਾਂ ਦੇਈ ਜਾਂਦੀ ਹੈ ਕਿਹੜੀ ਗੱਡੀ ਲੂ ਇਹ ਉਹ ਤਾਂ ਘੱਟ ਰੇਟ ਲਾਉਂਦੇ ਨੇ ਇਦੋਂ ਵੀ। ਹੈਂ? ਹੋਰ?
ਉਹੀ। ਆ ਕੀ ਯਾਰ
ਆ ਕਰਤਾ ਪ੍ਰਧਾਨ ਨੇ ਵੀ ਕੰਮ ਵਿਚਾਰੀ ਦੀ ਭਗਾਈ ਕਰਾ ਕੇ ਹੁਣ ਕਹਿੰਦਾ ਹੁਣ ਤੂੰ ਮੈਂ ਕਦੋਂ ਮੇਰੀ ਮਾਂ ਨੇ ਕਦੋਂ ਗਾਲਾਂ ਦਿੱਤੀਆਂ ਨੇ ਤੂੰ ਵੀ ਝੂਠ ਮਾਰੀ ਜਾਂਦਾ ਗਾ।
ਮੇਰੀ ਕਾਹਦੀ ਤੂੰ ਆਪ ਕਰਵਾਈ ਹੈ ਤੂੰ ਗਾਲ ਫੋਨ ਤਾਂ ਆਈ
ਦੁਬਾਰੇ ਕਹਿੰਦੇ ਕਹਿੰਦੇ 46 ਲਾਤਾ।
ਕਦੋਂ ਆਇਆ ਫੋਨ?
ਚੱਲ ਆ ਕਹਿ ਛਾਲ ਦੁਬਾਰੇ ਕਹਾਂ ਫੋਨ ਲਾ ਕੇ ਵੀ ਛਾਲੀ ਲਾਤਾ
ਕਹਿੰਦੇ 46 ਕਹਿਤਾ।
ਪਹਿਲਾਂ ਤੋਂ ਸਕੀਮ ਬਣਵਾਈ ਸੀ ਵੀ ਲੈਣੀ ਨਹੀਂ ਕਰਨੀ ਨਹੀਂ 45
ਉਹ ਤੁਸੀਂ ਕਿਉਂ ਯਾਰ ਉਹੀ ਕਾਹਤੋਂ
ਯਾਰ ਮੈਂ ਤਾਂ ਵਿੱਚ ਸੀਗਾ
45 ਲਾ ਦਿਓ।
ਉਹ ਮੇਰੀ ਗੱਲ ਕੋਈ ਉਹੀ ਗੱਲ ਕਰਦਾ ਉਹੀ ਹੱਗੀ ਜਾਂਦੇ ਹੋਗੇ। ਹੋਊਗਾ ਕੰਮ 45 ਦਾ ਤੂੰ ਕਿਹੜੀ ਗੱਲ ਕਰਤੀ ਹੋਰ ਉਹ ਹੱਗੀ
ਹੱਸਦਾ ਕਦੋਂ
ਫੜ ਜਾ ਪੁੱਤ ਇੱਕ ਮਿੰਟ ਤਾਰ ਤੋਂ ਦੇਖ ਕੇ
ਆਹ ਲੈ ਮੈਂ ਤੇਰੇ ਮੂੰਹ ਕੰਨੀ ਦੇਖੀ ਜਾਂਦਾ ਮੈਂ ਤਾਂ। ਹਨਾ ਵੀ? ਇਹਨੇ ਮਾਰਨਾ ਲੱਪੜੇ ਵਾਲੇ ਦੇ ਬੇਲੇ ਕੇ ਜਿਹਦੇ ਇਹ ਵੈਰੀ ਗੁੱਡ ਕੀ ਬਾਤ ਹੈ ਮੁੰਡਾ ਗੱਲ ਮੰਨਦਾ ਓਏ।
ਤੇਰੇ ਪਰ ਤੇਰੇ ਪ੍ਰਧਾਨ ਫਿਰ ਚੱਲ 45 ਦੀ ਲੈ ਲਈ ਹੁਣ।
ਹੂੰ। ਦੇਖ ਲੈ ਜੇ ਚਿੱਤਰ ਭਰ ਚੱਲਦਾ ਲੈ ਲੈ 45 ਦੀ ਮੈਨੂੰ ਕੀ ਹੈ
45 ਦੀ ਕਰੀ 50 ਤਾਂ ਪ੍ਰਧਾਨ ਨੇ ਦੇ ਹੀ ਦਿੱਤੇ 44 950 ਰਹਿ ਗਏ। 2000 ਤਾਂ ਤਾਂ ਤਾਰੀ ਨੂੰ ਵੀ ਦੇਣਾ ਪਊ।
ਓਏ ਜ- ਹੁਣ
ਉਹ ਇੰਨਾ ਰੇਟ ਦਾ ਪਹਿਲਾਂ ਹੀ ਲੱਗਦਾ ਉਹ ਤਾਂ ਦੋ ਤਿੰਨ ਦਾ ਪਹਿਲਾਂ ਹੀ ਕਹੀ ਜਾਂਦਾ ਸੀ ਯਾਰ ਉਹ।
ਇੰਨੀ ਜਿਹੜਾ ਕੀ ਦਵਾਂ
ਤਾਰ ਤੋਂ ਦੇਖ ਕੇ ਉਹ ਜੋ ਗੜਬੜ
ਤਾਰ ਆ ਉਹ ਤਾਰੀ।
ਆ ਲੈ ਆ ਮੱਥਾ ਮਾਰਿਆ ਬਸ ਤੜਕੇ
ਕੀ ਹੋਇਆ ਹੁਣ?
ਉਹ ਤਾਂ 47 ਤੱਕ ਲੈ ਕੇ ਆਇਆ ਮੈਂ। ਉਹਦਾ ਹਜ਼ਾਰ ਵੀ ਨਹੀਂ ਮਿਲਦਾ ਕਿਵੇਂ
45 ਦਾ ਫਿਰ ਤਾਰੀ ਉਹੀ ਗੱਲ ਤਾਰੀ ਫਿਰ ਤਾਂ ਉਹ ਤਾਂ ਉੱਥੀ ਬਾਗੀ ਦੋ ਤਿੰਨ ਹਜ਼ਾਰ ਉੱਥੀ ਬਾਗੀ ਗੱਲ। ਫਿਰ ਆਪਾਂ ਤਾਂ ਇੰਨੇ ਵੱਧ ਗਏ ਅਗਲਾ ਥੋੜਾ
ਮੈਂ ਤਾਂ 45 ਵਿੱਚ 45 ਪਿੱਛੇ ਵੀ ਗਾਲਾਂ 45 ਪਿੱਛੇ ਵੀ ਗਾਲਾਂ ਦੇ ਗਈ ਤਾਂ ਵਿਚਾਰੀ
ਤੜਕੇ ਜੋ ਇੱਕ ਦੋ ਬੰਦੇ ਹੋਰ ਕਿਵੇਂ? ਮੈਂ ਵੀ ਕਹਿਣਾ ਵੀ ਮੈਂ ਵੱਧ ਲਾਇਆ ਇਦੂੰ ਵੱਧ ਮੈਂ ਆਪ ਹੀ ਨਹੀਂ ਲਾਉਂਦਾ ਪੰਜੀ 46 ਦੀ ਜੋ ਕਹੋ 45000 ਜੇ 500 ਦੀ ਗਏ ਹਨਾ ਮੈਂ ਦਬਾਉਂਦੀ ਨਹੀਂ ਗੱਡੀ ਲੈ ਫੜ।
ਹੂੰ
ਬਾਕੀ ਤੁਸੀਂ ਤਾਂ ਦੇਖੀ ਐ ਸਮਾਰ ਕੇ ਯਾਰ।
ਮੈਂ ਹੁਣ ਦਿੰਦਾ ਨਹੀਂ ਉਹ।
ਨਾ ਇਹ ਦਿੰਦਾ ਤਾਂ ਹੈਗਾ।
ਹੂੰ।
ਜੇ ਹੁਣ 47 ਦੀ ਦਿੰਦਾ ਤਾਂ 47 ਦੀ ਹੈ ਹੀ ਨਹੀਂ ਬਈ ਉਹ 45 ਤੱਕ।
47 45 ਤੱਕ ਤਾਂ ਠੀਕ ਆ ਹਾਂ ਬਹੁਤ ਆ 45 45 ਦਾ ਹੁਣ ਇਦੋਂ ਉੱਤੇ ਕੀ ਲਾ ਦਈਏ?
45 ਵੀ ਬਹੁਤ ਲਾਇਆ 45000 ਯਾਰ
ਆਪਾਂ ਤਾਂ 35 ਤੋਂ 10000 ਦਾ
ਸਿੱਧਾ ਵਧਾਇਆ 35 ਤੋਂ ਕਿਉਂ ਆਪਾਂ ਨੂੰ ਵੀ ਪਤਾ ਹੀ ਵੀ ਇੰਨੀ ਕੁ ਦੀ ਹੈਗੀ ਆ।
ਬਹੁਤ ਲਾਇਆ ਹੁਣ ਤਾਂ ਫਾਇਦਾ ਨਹੀਂ ਫਿਰ। ਬਈ ਹਜ਼ਾਰ ਦੋ ਹਜ਼ਾਰ ਦਾ ਭੈਣ ਚੋਦ ਬੰਦਾ ਉਹੀ ਹਿੱਲ ਜਾਂਦਾ ਹੈਗਾ
ਸਾਈ ਫੜਾ ਮੇਰੀ ਗੱਲ ਸੁਣੋ
ਹੂੰ
ਬੰਦਾ
ਸਾਈ ਸਾਈ ਫੜਾਤੀ ਸੀ ਉਹਨੂੰ ਫੜਾਈ ਨਹੀਂ
ਕਹਿੰਦੇ ਯਾਰ ਬੱਤੀ ਤੇ
ਕਿਵੇਂ ਪੜਾਈ ਆ।
ਕੀ ਕਹਿੰਦਾ ਮੋੜਤੀ
ਮੋੜਤੀ ਉਹਨੇ ਮੋੜਤੀ ਉਹਨੇ ਸਾਈ ਮੋੜਤੀ ਉਹਨੇ ਫੜ ਕੇ।
ਹੂੰ ਨਾ ਪੜਾਈ ਨਹੀਂ ਮੈਂ ਕੱਢ ਕੇ ਕਹਿਤਾ ਜਦੋਂ ਮੈਂ ਆਹ ਚੀਜ਼ ਆਹ ਚੱਕਰ ਆ ਸਾਰਾ।
ਓਹੋ ਉਹਦਾ ਧੱਕੇ ਨਾਲ ਹੀ ਜੇਬ ਚ ਪਾ
ਆਏ ਆਏ ਨਹੀਂ ਹੁੰਦਾ
ਉਹਨੇ ਪਿਆਰ ਵੀ ਦੇਖ ਕੇ ਉਹਨੇ ਪਿਆਰ ਵੀ ਦੇਖ ਕੇ ਗਏ ਮੀਨ ਲੈ
ਉਹ ਬਾਕੀ ਕੋਈ ਨਹੀਂ ਤੜਕੇ ਕਰ ਲਾਂਗੇ 2000 ਦਾ ਫਰਕ ਹੈ ਜੇ ਤੜਕੇ ਨਿਕਲਦਾ ਹੋਇਆ ਜੇ ਤੜਕੇ ਨਿਕਲਦਾ ਹੋਇਆ ਤਾਂ
ਕੱਢ ਦੀ ਕੱਢ ਦੀ।
ਕੱਢ ਦੇ ਕੰਮ
ਕੱਢੂੰਗਾ ਹੁਣ ਬਾਕੀ ਮੇਰੇ ਮੱਛ- ਮੱਛਰ ਲੜੀ ਜਾਂਦਾ ਸੀ ਹੂੰ
ਉਰੇ ਖੜ ਜਾ ਇੱਕ ਮਿੰਟ ਇੱਕ ਮਿੰਟ ਖੜ ਫੋਟੋ ਵਿੱਚ ਆ।
ਚੱਲ ਖੜ ਜਾ ਮੜਾ ਜਾ ਉਹ ਖੜ ਜਾ।
ਫੜੇ ਮੈਂ ਬਹੁਤ ਹੀ
ਦੂਜੇ ਕੈਮਰਾ ਲਾ ਕੇ ਨਾ
ਪ੍ਰਧਾਨ ਕੋਲੇ ਹੋ ਮੜਾ ਜਾ। ਏਸੀ ਵੀਡੀਓ 'ਚ ਖਿੱਚੀਆਂ ਜਾਂਦੀਆਂ ਨੇ।
ਨਾ।